ਰਾਮ ਸਰੂਪ ਅਣਖੀ ਦੇ ਪੰਜਾਬੀ ਨਾਵਲ ਜਮੀਨਾਂ ਵਾਲੇ ਦਾ ਅਗਲਾ ਭਾਗ 5 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia 11। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ। ਸੋ ਇਸੇ ਤਰ੍ਹਾਂ ਬਣੇ ਰਹੋ Sweemedia 11 ਦੇ ਨਾਲ। ਅਗਲਾ ਭਾਗ 5 ਪੰਜਾਬੀ ਨਾਵਲ ਜਮੀਨਾਂ ਵਾਲੇ। ਸਰਦਾਰਗੜ੍ਹ ਸਰਕਾਰੀ ਹਾਈ ਸਕੂਲ ਸੀਗਾ। ਕੁਝ ਸਾਲਾਂ ਬਾਅਦ ਤਰਸੇਮ ਨੇ ਆਪਣੀ ਬਦਲੀ ਪਿੰਡ ਦੀ ਹੀ ਕਰਵਾ ਲਈ ਸੀਗੀ। ਉਹਨਾਂ ਦਿਨਾਂ ਵਿੱਚ ਉਹਦਾ ਮੁੰਡਾ ਸੁਰੇਸ਼ ਸੱਤਵੀਂ ਵਿੱਚ ਪੜ੍ਹਦਾ ਸੀ। ਸੁਰੇਸ਼ ਕਰਕੇ ਹੀ ਉਹਨੇ ਪਿੰਡ ਦੀ ਬਦਲੀ ਕਰਾਈ ਸੀ ਤਾਂ ਕਿ ਉਹ ਮੁੰਡੇ ਉੱਤੇ ਨਿਗਾਹ ਰੱਖੇ ਅਤੇ ਅੰਗਰੇਜ਼ੀ ਦਾ ਸਬਜੈਕਟ ਉਹ ਆਪ ਲਿਆ ਕਰੇ। ਉਹਦੀ ਆਪਣੀ ਅੰਗਰੇਜ਼ੀ ਚੰਗੀ ਸੀਗੀ। ਉਹ ਚਾਹੁੰਦਾ ਸੀ ਅੰਗਰੇਜ਼ੀ ਵਿੱਚ ਉਹਦਾ ਮੁੰਡਾ ਪੂਰਾ ਹੁਸ਼ਿਆਰ ਬਣ ਜਾਵੇ। ਹੁਣ ਪਿੰਡ ਆ ਕੇ ਉਹ ਸੁਰੇਸ਼ ਨੂੰ ਅੰਗਰੇਜ਼ੀ ਘਰ ਵੀ ਪੜ੍ਹਾਉਂਦਾ, ਸਕੂਲ ਵੀ। ਹੈੱਡਮਾਸਟਰ ਨੂੰ ਕਹਿ ਕੇ ਉਹਨੇ ਸੱਤਵੀਂ ਦੀ ਅੰਗਰੇਜ਼ੀ ਲਈ ਸੀਗੀ। ਉਹਨਾਂ ਦੇ ਹਿਸਾਬ ਦਾ ਮਾਸਟਰ ਬੀਰਬਲ ਉਂਝ ਹੀ ਚੰਗਾ ਆਦਮੀ ਸੀਗਾ, ਇੱਕ ਸਮਰਪਿਤ ਅਧਿਆਪਕ ਜਿਸ ਨੂੰ ਕਹਿ ਸਕਦੇ ਹਾਂ। ਉਹ ਸਰੀਰ ਦਾ ਤਾਂ ਟੁੱਟਿਆ ਜਿਹਾ ਸੀ, ਪਰ ਕਲਾਸ ਵਿੱਚ ਪੂਰੀ ਤਨਦੇਹੀ ਨਾਲ ਪੜ੍ਹਾਉਂਦਾ, ਅੱਕਦਾ ਥੱਕਦਾ ਨਹੀਂ ਸੀਗਾ। ਉਹ ਦਿਨ ਵਿੱਚ ਸਿਰਫ 3 ਰੋਟੀਆਂ ਖਾਂਦਾ, ਇੱਕ ਰੋਟੀ ਸਕੂਲ ਆਉਣ ਤੋਂ ਪਹਿਲਾਂ, ਇੱਕ ਦੁਪਹਿਰੇ ਖਾਣ ਲਈ ਸਕੂਲ ਲੈ ਕੇ ਆਉਂਦਾ ਅਤੇ ਇੱਕ ਰੋਟੀ ਰਾਤ ਨੂੰ। ਸਬਜ਼ੀ ਖਾਸੀ ਖਾ ਜਾਂਦਾ ਸੀ। ਰਾਤ ਨੂੰ ਦੱਸਦਾ ਹੁੰਦਾ ਆ, ਇੱਕ ਪਾਉ ਦੁੱਧ ਪੀਂਦਾ ਹੈ ਫਿੱਕਾ। ਉਹ ਧਨੌਲੇ ਤੋਂ ਸਾਈਕਲ ਉੱਤੇ ਆਉਂਦਾ ਹੁੰਦਾ ਆ। ਧਨੌਲੇ ਤੋਂ ਸਰਦੂਲਗੜ੍ਹ ਤੱਕ ਸੂਏ ਦੀ ਪਟੜੀ ਸੀਗੀ, ਸੜਕ ਨਹੀਂ ਸੀਗੀ। ਪਟੜੀ ਸੜਕ ਵਰਗੀ ਹੀ ਸੀਗੀ, ਸਾਫ਼ ਤੇ ਪੱਕੀ ਮਿੱਟੀ ਦੀ। ਕਿਧਰੇ ਕੋਈ ਖਾਈ ਟੋਆ ਨਹੀਂ ਸੀਗਾ, ਕਿਧਰੇ ਕੋਈ ਤੋੜਾ ਨਹੀਂ ਸੀਗਾ। ਅੱਠਵੀਂ ਜਮਾਤ ਵਿੱਚ ਵੀ ਹਿਸਾਬ ਬੀਰਬਲ ਕੋਲ ਸੀਗਾ ਅਤੇ ਅੰਗਰੇਜ਼ੀ ਤਰਸੇਮ ਲਾਲ ਕੋਲ ਹੀ ਸੀ। ਤਰਸੇਮ ਨੇ ਬੀਰਬਲ ਦਾਸ ਨਾਲ ਪੱਕੀ ਦੋਸਤੀ ਗੰਢ ਲਈ ਸੀਗੀ, ਇਸ ਲਈ ਉਹ ਸੁਰੇਸ਼ ਦੇ ਹਿਸਾਬ ਦਾ ਖਾਸ ਧਿਆਨ ਰੱਖਦਾ ਸੀ। ਉਹਨੂੰ ਵਿਹਲੇ ਪੀਰੀਅਡ ਵਿੱਚ ਵੀ ਸਵਾਲ ਸਮਝਾ ਦਿੰਦਾ ਸੀਗਾ। ਅੱਠਵੀਂ ਜਮਾਤ ਨੂੰ ਪੜ੍ਹਾਉਣ ਵਾਲੇ ਸਾਰੇ ਅਧਿਆਪਕ ਹੀ ਮਿਹਨਤੀ ਸਨ, ਪਰ ਇੱਕ ਗਿਆਨੀ ਮਾਸਟਰ ਹੀ ਨਿਕੰਮਾ ਸੀਗਾ। ਵਿਹਲੇ ਪੀਰੀਅਡ ਵਿੱਚ ਉਹ ਸਟਾਫ ਰੂਮ ਦੇ ਬੈਂਚ ਉੱਤੇ ਸੁੱਤਾ ਰਹਿੰਦਾ ਤੇ ਫਿਰ ਕਲਾਸਾਂ ਵਿੱਚ ਵੀ ਉਂਘਾਲਦਾ ਆਉਂਦਾ ਸੀਗਾ। ਅੱਠਵੀਂ ਜਮਾਤ ਨੂੰ ਉਹਨੇ ਕਦੇ ਇੱਕ ਅੱਖਰ ਵੀ ਨਹੀਂ ਸੀ ਪੜ੍ਹਾਇਆ ਗਾ। ਗਾਈਡ ਲਵਾ ਛੱਡੀ ਸੀ। ਵਿਦਿਆਰਥੀ ਗਾਈਡ ਨਾਲ ਮੱਥਾ ਮਾਰਦੇ ਰਹਿੰਦੇ ਸੀਗੇ। ਇਹ ਸਿੰਗਲ ਸੈਕਸ਼ਨ ਸਕੂਲ ਸੀਗਾ, ਨਹੀਂ ਤਾਂ ਤਰਸੇਮ ਲਾਲ ਹੈੱਡਮਾਸਟਰ ਨੂੰ ਕਹਿ ਕੇ ਸੁਰੇਸ਼ ਦੀ ਕਲਾਸ ਨੂੰ ਦੂਜਾ ਗਿਆਨੀ ਲਗਵਾ ਲੈਂਦਾ। ਹੈੱਡਮਾਸਟਰ ਗਿਆਨੀ ਨੂੰ ਕਹਿ ਕਹਿ ਕੇ ਥੱਕ ਗਿਆ ਸੀਗਾ। ਸਾਰੇ ਮਾਸਟਰ ਜਿਨ੍ਹਾਂ ਦੇ ਆਪਣੇ ਬੱਚੇ ਉਸੇ ਸਕੂਲ ਵਿੱਚ ਪੜ੍ਹਦੇ ਸਨ, ਗਿਆਨੀ ਉੱਤੇ ਦੰਦ ਚੱਬਦੇ ਪਰ ਬੇਬਸ ਸਨ। ਕੁਝ ਨਹੀਂ ਵਿਗਾੜ ਸਕਦੇ ਸੀ ਗਿਆਨੀ ਜੀ ਦਾ। ਉਹ ਫੱਕਰ ਬੰਦਾ ਸੀ, ਗਾਲ੍ਹ ਕੱਢੀ ਦਾ ਵੀ ਗੁੱਸਾ ਨਹੀਂ ਸੀ ਕਰਦਾ, ਨਾ ਪਿਆਰ ਦੇ ਸ਼ਬਦਾਂ ਨੂੰ ਸਮਝਦਾ ਸੀ। ਤਨਖਾਹ ਲੈਣ ਵੇਲੇ ਸਭ ਤੋਂ ਪਹਿਲਾਂ ਰਸੀਦੀ ਟਿਕਟ ਨੂੰ ਥੁੱਕ ਲਾਈ ਖੜ੍ਹਾ ਹੁੰਦਾ ਸੀਗਾ। ਪਰ ਉਹ ਕਿਸਮਤ ਦਾ ਧਨੀ ਸੀਗਾ। ਅੱਠਵੀਂ ਦਸਵੀਂ ਦੇ ਨਤੀਜੇ ਨਿਕਲਦੇ ਤਾਂ ਪੰਜਾਬੀ ਦਾ ਨਤੀਜਾ 100% ਹੁੰਦਾ, ਜਦੋਂ ਕਿ ਬਾਕੀਆਂ ਦੇ ਸਭ ਦੇ ਨਤੀਜੇ ਬੋਰਡ ਤੋਂ ਥੱਲੇ ਹੁੰਦੇ ਸੀਗੇ। ਕਿਸੇ ਕਿਸੇ ਸਬਜੈਕਟ ਦਾ ਨਤੀਜਾ ਹੀ ਬੋਰਡ ਦੇ ਉੱਤੇ ਰਹਿੰਦਾ ਸੀਗਾ। ਹੈੱਡਮਾਸਟਰ ਇਹ ਆਖ ਕੇ ਸਬਰ ਕਰ ਲੈਂਦਾ, ਮਾਸਟਰ ਸਾਹਿਬਾਨ ਵੀ ਕੀ ਕਰਨ ਜੀ, ਪੇਂਡੂ ਸਕੂਲ ਹੈ, ਸ਼ਹਿਰ ਹੁੰਦਾ ਤਾਂ ਸਾਡੇ ਇਹਨਾਂ ਹੀ ਅਧਿਆਪਕਾਂ ਦੇ ਬੱਚੇ ਮੈਰਿਟ ਵਿੱਚ ਆਉਂਦੇ।
ਉਹਨਾਂ ਦਿਨਾਂ ਵਿੱਚ ਬਹੁਤ ਮਾੜੇ ਨਤੀਜਿਆਂ ਵਾਲੇ ਅਧਿਆਪਕ ਦੀ ਗੁਪਤ ਰਿਪੋਰਟ ਖਰਾਬ ਹੋ ਜਾਂਦੀ, ਉੱਤੋਂ ਤਾੜਨਾ ਆ ਜਾਂਦੀ ਅਤੇ ਕਦੇ-ਕਦੇ ਸਾਲਾਨਾ ਤਰੱਕੀ ਵੀ ਰੁਕ ਜਾਂਦੀ। ਇਹੀ ਵਜ੍ਹਾ ਸੀ ਕਿ ਅਧਿਆਪਕ ਲੋਕ ਆਪਣੇ ਵਿਦਿਆਰਥੀਆਂ ਨੂੰ ਆਪ ਨਕਲ ਮਰਵਾਉਂਦੇ। ਸੈਂਟਰ ਦੀ ਮੀਟ ਸ਼ਰਾਬ ਨਾਲ ਪੂਰੀ ਸੇਵਾ ਕੀਤੀ ਜਾਂਦੀ ਸੀਗੀ। ਕਿਧਰੇ-ਕਿਧਰੇ ਨਕਦ ਚੜ੍ਹਾਵਾ ਵੀ ਚੜ੍ਹਦਾ। ਤਰਸੇਮ ਲਾਲ ਨਕਦ ਦੇ ਹੱਕ ਵਿੱਚ ਨਹੀਂ ਸੀਗਾ। ਬੀਰਬਲ ਦਾਸ ਵੀ ਉਹਨੂੰ ਇਹੀ ਸਿੱਖਿਆ ਦਿੰਦਾ ਹੁੰਦਾ ਸੀ। ਤਰਸੇਮ ਲਾਲ ਨੂੰ ਸੁਰੇਸ਼ ਉੱਤੇ ਬੜਾ ਮਾਣ ਸੀਗਾ। ਉਹਨੇ ਅੱਠਵੀਂ ਵੇਲੇ ਸੈਂਟਰ ਸੁਪਰਡੈਂਟ ਨੂੰ ਆਪ ਇਹ ਬੇਨਤੀ ਕੀਤੀ ਕਿ ਉਹ ਇਹ ਚਾਹੁੰਦਾ ਹੈ ਉਹਦੇ ਮੁੰਡੇ ਨੂੰ ਕੋਈ ਦੂਜਾ ਮੁੰਡਾ ਡਿਸਟਰਬ ਨਾ ਕਰੇ, ਬੱਸ ਉਹ ਨਕਲ ਬਿਲਕੁਲ ਨਹੀਂ ਚਾਹੁੰਦਾ ਗਾ। ਸੁਰੇਸ਼ ਉੱਤੇ ਬੜੀਆਂ ਆਸਾਂ ਸਨ ਕਿ ਉਹ ਕੋਈ ਪੁਜ਼ੀਸ਼ਨ ਮਾਰੇਗਾ। ਤਰਸੇਮ ਦੀ ਮਾਂ ਤਾਂ ਮਰ ਮੁੱਕ ਚੁੱਕੀ ਸੀਗੀ। ਸੀਤੋ ਅੰਦਰੋਂ ਅੰਦਰੀ ਦੇਵੀ ਦੀ ਕੜਾਹੀ ਸੁੱਖੀ ਬੈਠੀ ਸੀਗੀ। ਸੱਸ ਨਾਲੋਂ ਅੰਧ ਵਿਸ਼ਵਾਸਾਂ ਵਿੱਚ ਉਹ ਕਿਵੇਂ ਵੀ ਘੱਟ ਨਹੀਂ ਸੀਗੀ। ਨਤੀਜਾ ਨਿਕਲਿਆ, ਸੁਰੇਸ਼ ਦੀ ਸਿਰਫ਼ ਸੈਕੰਡ ਡਿਵੀਜ਼ਨ ਆਈ। ਬੀਰਬਲ ਤੇ ਤਰਸੇਮ ਨਿਰਾਸ਼ ਸਨ। ਸੀਤਾ ਨੇ ਫਿਰ ਵੀ ਦੇਵੀ ਦੀ ਕੜਾਹੀ ਕੀਤੀ, ਆਖ ਰਹੀ ਸੀ, ਚੱਲ ਪਾਸ ਤਾਂ ਹੋ ਗਿਆ ਮੇਰਾ ਪੁੱਤ। ਤਰਸੇਮ ਸਕੂਲ ਵਿੱਚ ਆਖਦਾ ਫਿਰਦਾ, ਸੁਰੇਸ਼ ਦੇ ਨੰਬਰ ਆਪਦੇ ਨੇ, ਬਾਕੀ ਮੁੰਡਿਆਂ ਦੇ ਨੰਬਰ ਉਹਨਾਂ ਦੇ ਮਾਸਟਰਾਂ ਦੇ ਆ। ਉਹਦਾ ਕੋਈ ਗੁੱਸਾ ਨਹੀਂ ਸੀ ਕਰਦਾ ਗਾ, ਹੱਸ ਛੱਡਦਾ ਸੀ। ਕੋਈ ਕੋਈ ਗੰਭੀਰ ਹੋ ਕੇ ਜਵਾਬ ਦਿੰਦਾ, ਕੀ ਕਰੀਏ ਯਾਰ ਤਰਸੇਮ, ਜ਼ਮਾਨਾ ਮਾੜਾ ਆ ਗਿਆ, ਮਜਬੂਰੀ ਹੈ ਭਾਈ। ਤਰਸੇਮ ਹੈੱਡਮਾਸਟਰ ਨਾਲ ਲਿਹਾਜ਼ ਰੱਖਦਾ ਸੀ। ਉਹ ਆਲਾ ਸਿੰਘ ਵਾਲੇ ਤੋਂ ਆਉਂਦਾ ਸੀਗਾ, ਬੱਸ 'ਤੇ ਆਉਂਦਾ, ਬਹੁਤੀ ਦੂਰ ਨਹੀਂ ਸੀਗਾ। 20 ਮਿੰਟਾਂ ਵਿੱਚ ਸਰਦਾਰਗੜ੍ਹ ਆ ਜਾਂਦਾ ਸੀਗਾ। ਮਹੀਨੇ ਵਿੱਚ ਇੱਕ ਦੋ ਵਾਰ ਤਰਸੇਮ ਹੈੱਡਮਾਸਟਰ ਨੂੰ ਪਿੰਡ ਹੀ ਰਾਤ ਰੱਖ ਲੈਂਦਾ। ਸਕੂਲ ਵਿੱਚ ਹੀ ਮੁਰਗਾ ਬਣਦਾ ਅਤੇ ਘਰ ਦੀ ਕੱਢੀ ਦਾਰੂ ਪੀਤੀ ਜਾਂਦੀ। ਦੋ ਚਾਰ ਮਾਸਟਰ ਹੋਰ ਵੀ ਸ਼ਾਮਲ ਹੋ ਜਾਂਦੇ। ਉਹ ਖਾ ਪੀ ਕੇ ਆਪਣੇ ਪਿੰਡਾਂ ਨੂੰ ਚਲੇ ਜਾਂਦੇ। ਆਮ ਤੌਰ 'ਤੇ ਇਹ ਉਹ ਮਾਸਟਰ ਹੁੰਦੇ ਜਿਨ੍ਹਾਂ ਕੋਲ ਸੁਰੇਸ਼ ਦਾ ਪੀਰੀਅਡ ਹੁੰਦਾ ਸੀਗਾ। ਬੀਰਬਲ ਦਾਸ ਨਾ ਕੁਝ ਖਾਂਦਾ ਸੀ, ਨਾ ਪੀਂਦਾ ਸੀਗਾ। ਉਹਦੀ ਵੱਡੀ ਤੋਂ ਵੱਡੀ ਮਾਰ ਦੁੱਧ ਦਾ ਅੱਧਾ ਗਲਾਸ ਹੁੰਦੀ ਸੀਗੀ, ਜਿਹੜਾ ਕਿ ਉਹ ਸਕੂਲ ਸਮੇਂ ਵਿੱਚ ਹੀ ਪੀ ਲੈਂਦਾ ਸੀਗਾ। ਤਰਸੇਮ ਦੇ ਘਰੋਂ ਉਹ ਕਦੇ ਵੀ ਦੁੱਧ ਮੰਗਵਾ ਸਕਦਾ ਸੀ, ਸੁਰੇਸ਼ ਆਪ ਹੀ ਲਿਆ ਦਿੰਦਾ ਸੀਗਾ। ਜਿਸ ਦਿਨ ਹੈੱਡਮਾਸਟਰ ਸਰਦਾਰਗੜ੍ਹ ਰਾਤ ਕੱਟਦਾ, ਸਾਰਾ ਖਰਚ ਤਰਸੇਮ ਦਾ ਹੁੰਦਾ। ਉਹ ਅਜਿਹੇ ਖਰਚਿਆਂ ਨੂੰ ਗੌਲਦਾ ਨਹੀਂ ਸੀਗਾ। ਨੌਵੀਂ ਜਮਾਤ ਵਿੱਚ ਅੰਗਰੇਜ਼ੀ ਤਰਸੇਮ ਨੇ ਹੀ ਰੱਖੀ ਤੇ ਹਿਸਾਬ ਬੀਰਬਲ ਨੇ। ਪੰਜਾਬੀ ਦਾ ਵਿਸ਼ਾ ਹੈੱਡਮਾਸਟਰ ਨੇ ਆਪ ਲੈ ਰੱਖਿਆ ਸੀਗਾ। ਉਹ ਆਪਣੇ ਵਕਤਾਂ ਵਿੱਚ ਗਿਆਨੀ ਟੀਚਰ ਰਹਿ ਚੁੱਕਿਆ ਸੀਗਾ। ਗਿਆਨੀ ਤੋਂ ਬਾਅਦ ਉਹਨੇ ਐਫ.ਏ. ਕੀਤੀ ਤੇ ਫਿਰ ਬੀ.ਏ. ਅਤੇ ਫਿਰ ਬੀ.ਐਡ. ਪਾਸ ਕਰਕੇ ਸੋਸ਼ਲ ਸਟੱਡੀ ਮਾਸਟਰ ਬਣਿਆ ਸੀਗਾ। ਸੀਨੀਅਰਟੀ ਵਿੱਚ ਨਾ ਆਉਣ ਕਰਕੇ ਹੁਣ ਪਿਛਲੇ 5 ਸਾਲਾਂ ਤੋਂ ਹੈੱਡਮਾਸਟਰ ਸੀਗਾ। ਨੌਵੀਂ ਦੀ ਪੰਜਾਬੀ ਦਾ ਪੀਰੀਅਡ ਲੈਣ ਕਰਕੇ ਹੈੱਡਮਾਸਟਰ ਦਾ ਜਮਾਤ ਨਾਲ ਵੀ ਸਿੱਧਾ ਸੰਪਰਕ ਜੁੜ ਗਿਆ ਸੀਗਾ। ਉਹਨੂੰ ਚੰਗੇ ਮਾੜੇ ਮੁੰਡਿਆਂ ਦੀ ਸੂਹ ਰਹਿੰਦੀ ਸੀਗੀ ਅਤੇ ਇਹ ਵੀ ਕਿ ਉਹਨਾਂ ਦੇ ਅਧਿਆਪਕ ਉਹਨਾਂ ਨੂੰ ਕੀ ਕਿੰਨਾ ਕੁ ਕੁਝ ਪੜ੍ਹਾਉਂਦੇ ਆ। ਇਹ ਸਾਰੀ ਸਕੀਮ ਤਰਸੇਮ ਲਾਲ ਦੀ ਸੀ। ਗਿਆਨੀ ਮਾਸਟਰ ਨੂੰ ਕੋਈ ਇਤਰਾਜ਼ ਨਹੀਂ ਸੀ ਕਿ ਉਹ ਤੋਂ ਪੰਜਾਬੀ ਖੋਹ ਲਈ ਗਈ ਹੈ। ਨੌਵੀਂ ਜਮਾਤ ਸਾਰੀ ਪਾਸ ਕਰ ਦਿੱਤੀ ਗਈ। ਸਾਰੇ 35 ਮੁੰਡੇ ਕੁੜੀਆਂ ਸਨ। 5 ਕੁੜੀਆਂ ਸਨ ਅਤੇ 30 ਮੁੰਡੇ ਸੀਗੇ। 4-5 ਮੁੰਡੇ ਨਲਾਇਕ ਜਿਹੇ ਸਨ। ਉਹਨਾਂ ਦੇ ਨੰਬਰ ਬਹੁਤ ਘੱਟ ਸਨ, ਉਹ ਫੇਲ੍ਹ ਹੁੰਦੇ ਸਨ, ਪਰ ਤਰਸੇਮ ਦੇ ਸੁਝਾਅ ਕਰਕੇ ਹੈੱਡਮਾਸਟਰ ਨੇ ਉਹ ਵੀ ਪਾਸ ਕਰ ਦਿੱਤੇ। ਪਿੰਡ ਦਾ ਮਾਮਲਾ ਸੀਗਾ, ਉਹ ਫੇਲ੍ਹ ਹੋ ਜਾਂਦੇ ਤਾਂ ਇਤਰਾਜ਼ ਤਰਸੇਮ ਜ਼ਿੰਮੇ ਆਉਣਾ ਸੀਗਾ। ਪਿੰਡ ਵਿੱਚ ਤਾਂ ਪਹਿਲਾਂ ਹੀ ਮਿੰਨੀ-ਮਿੰਨੀ ਚਰਚਾ ਹੁੰਦੀ ਰਹਿੰਦੀ ਸੀ ਕਿ ਸਾਰੀਆਂ ਰਿਆਇਤਾਂ ਬਾਹਮਣ ਦੇ ਮੁੰਡੇ ਲਈ ਹਨ। ਹੈੱਡਮਾਸਟਰ ਨੂੰ ਆਪਣੀ ਮੁੱਠੀ ਵਿੱਚ ਕੀਤਾ ਹੋਇਆ। ਸਕੂਲ ਵਿੱਚ ਨਿੱਤ ਸ਼ਰਾਬਾਂ ਉੜਦੀਆਂ ਹਨ।
ਦਸਵੀਂ ਵਿੱਚ ਵੀ ਪੜ੍ਹਾਉਣ ਲਈ ਉਹੀ ਮਾਸਟਰ ਸਨ। ਦਸਵੀਂ ਦੇ ਪੇਪਰਾਂ ਵਿੱਚ ਤਰਸੇਮ ਨੇ ਆਪਣਾ ਨਿਯਮ ਤੋੜ ਦਿੱਤਾ, ਜਦੋਂ ਕਿ ਬੀਰਬਲ ਦਾਸ ਇਸ ਦੇ ਹੱਕ ਵਿੱਚ ਨਹੀਂ ਸੀ। ਬੀਰਬਲ ਦਾਸ ਆਖਦਾ ਸੀਗਾ, ਮੁੰਡੇ ਨੂੰ ਆਪ ਨੰਬਰ ਲੈਣ ਦਿਓ, ਨਕਲ ਮਰਾਉਣ ਨਾਲ ਉਹ ਫਸਟ ਡਿਵੀਜ਼ਨ ਤਾਂ ਲੈ ਜੂਗਾ, ਪਰ ਗਾਹਾਂ ਨਹੀਂ ਚੱਲਣਾ ਗਾ। ਦਾਰੂ ਦੇ ਨਸ਼ੇ ਵਿੱਚ ਦੂਜੇ ਅਧਿਆਪਕ ਸੁਝਾਅ ਦਿੰਦੇ, ਓਏ ਤਰਸੇਮ, ਕੇਰਾਂ ਫਸਟ ਡਿਵੀਜ਼ਨ ਆ ਜੇ, ਮਗਰੋਂ ਨਕਲ ਕਿਹਨੇ ਪੁੱਛਣੀ ਏ? ਅਗਲਾ ਮਾਰਕਸ ਦੇਖੂਗਾ, ਮੁੰਡੇ ਨੂੰ ਕਿਸੇ ਚੰਗੇ ਕੋਰਸ ਵਿੱਚ ਦਾਖਲਾ ਮਿਲ ਜੂਗਾ। ਓਏ ਫਸਟ ਡਿਵੀਜ਼ਨ ਤਾਂ ਇਸ ਲੜਕੇ ਦੀ ਉਂਝ ਹੀ ਆ ਜਾਣੀ ਏ, ਹੈਲਪ ਕਰਾਂਗੇ ਤਾਂ ਕੋਈ ਪੁਜ਼ੀਸ਼ਨ ਆ ਸਕਦੀ ਹੈ, ਹੈੱਡਮਾਸਟਰ ਦਾ ਮੁਰਗਾ ਬੋਲ ਰਿਹਾ ਹੁੰਦਾ। ਇਮਤਿਹਾਨ ਸ਼ੁਰੂ ਹੋਣ ਤੋਂ 10 ਦਿਨ ਪਹਿਲਾਂ ਵਿਦਿਆਰਥੀਆਂ ਕੋਲੋਂ 100-100 ਰੁਪਈਆ ਬਾਸ਼ ਇਕੱਠੀ ਕੀਤੀ ਗਈ। ਜਿਨ੍ਹਾਂ ਮਾਸਟਰਾਂ ਕੋਲ ਸਬਜੈਕਟ ਸਨ, ਉਹਨਾਂ ਤੋਂ ਵੱਖਰੇ ਪੈਸੇ ਲਏ ਗਏ। ਬੀਰਬਲ ਦਾਸ ਦੇ ਪੈਸੇ ਤਰਸੇਮ ਨੇ ਦੇ ਦਿੱਤੇ ਸਨ। ਹੈੱਡਮਾਸਟਰ ਆਖ ਰਿਹਾ ਸੀ, ਤੁਹਾਡਾ ਰਿਜ਼ਲਟ ਵੀ ਤਾਂ ਬਣੇਗਾ ਹੀ। ਸਕੂਲ ਵਿੱਚ ਹੀ ਮਹਿਫ਼ਲ ਜੁੜਦੀ। ਸੁਪਰਡੈਂਟ ਉਹਨਾਂ ਦਿਨਾਂ ਵਿੱਚ ਅਕਬਰ ਬਾਦਸ਼ਾਹ ਬਣਿਆ ਹੁੰਦਾ ਸੀਗਾ। ਉਹਨਾਂ ਦਾ ਸਾਰਾ ਸੁਪਰਵਾਈਜ਼ਰੀ ਸਟਾਫ਼ ਡੱਕ ਕੇ ਦਾਰੂ ਪੀਂਦਾ ਤੇ ਰੱਜ ਕੇ ਮੀਟ ਖਾਂਦਾ। ਆਲੇ-ਦੁਆਲੇ ਦੇ ਪਿੰਡਾਂ ਦੇ ਮਾਸਟਰ ਹਨ ਉਹ ਜਾਂ ਫਿਰ ਆਲਾ ਸਿੰਘ ਵਾਲੇ ਤੋਂ ਆਉਂਦੇ ਹੁੰਦੇ। ਰੋਟੀਆਂ ਦੋ ਤਿੰਨ ਘਰਾਂ ਤੋਂ ਪੱਕ ਕੇ ਆ ਜਾਂਦੀਆਂ ਸੀਗੀਆਂ। ਰਾਤ ਨੂੰ ਉੱਥੇ ਕੋਈ ਨਹੀਂ ਸੀ ਠਹਿਰਦਾ ਗਾ। ਜਿਨ੍ਹਾਂ ਦੇ ਮੁੰਡੇ ਕੁੜੀਆਂ ਇਮਤਿਹਾਨ ਦਿੰਦੇ ਸਨ, ਉਹਨਾਂ ਵਿੱਚੋਂ ਹਰ ਰੋਜ਼ ਹੀ ਦੋ ਚਾਰ ਬੰਦੇ ਬੋਤਲਾਂ ਦੇ ਜਾਂਦੇ। ਇਸ ਸਾਰੇ ਪ੍ਰਬੰਧ ਦਾ ਜ਼ਿੰਮਾ ਤਰਸੇਮ ਲਾਲ ਕੋਲ ਸੀ। ਉਹ ਆਪ ਵੀ ਥੋੜ੍ਹੀ ਮੋਟੀ ਸ਼ਰਾਬ ਪੀ ਲੈਂਦਾ, ਪਰ ਮੀਟ ਨਹੀਂ ਸੀ ਖਾਂਦਾ ਗਾ। ਫਿਰ ਵੀ ਪੰਡਤ ਬਾਲਕ ਰਾਮ ਦਾ ਪੁੱਤਰ ਸੀਗਾ, ਪੂਰੀ ਨਕਲ ਵੱਜੀ। ਪ੍ਰਸ਼ਨ ਪੱਤਰ ਵੰਡੇ ਜਾਣ ਤੋਂ 10 ਮਿੰਟਾਂ ਬਾਅਦ ਸੁਪਰਡੈਂਟ ਸਾਹਿਬ ਸੈਂਟਰ ਤੋਂ ਬਾਹਰ ਯੂਰੀਨਲ ਵਿੱਚ ਆਉਂਦੇ ਸਨ। 2 ਮਿੰਟ ਪਿਸ਼ਾਬ ਕਰਨ ਦੇ ਬਹਾਨੇ ਖੜ੍ਹੇ ਰਹਿੰਦੇ। ਉਹਨਾਂ ਦੇ ਕੋਟ ਦੀ ਬਾਹਰਲੀ ਸੱਜੀ ਜੇਬ ਵਿੱਚ ਪ੍ਰਸ਼ਨ ਪੱਤਰ ਹੁੰਦਾ, ਜਿਹੜਾ ਪਤਾ ਨਹੀਂ ਕੋਈ ਕਦੋਂ ਕੱਢ ਕੇ ਲੈ ਜਾਂਦਾ ਸੀਗਾ। ਉਹ ਅੱਧੇ ਘੰਟੇ ਜਾਂ ਪੌਣੇ ਘੰਟੇ ਬਾਅਦ ਫੇਰ ਬਾਹਰ ਆਉਂਦੇ, 2 ਮਿੰਟ ਪਿਸ਼ਾਬ ਕਰਨ ਦੇ ਬਹਾਨੇ ਖੜ੍ਹੇ ਰਹਿੰਦੇ, ਫਿਰ ਪਤਾ ਨਹੀਂ ਕੌਣ ਉਹਨਾਂ ਦੇ ਕੋਟ ਦੀਆਂ ਜੇਬਾਂ ਹਲ ਕਰਦਾ ਪਰਚੀਆਂ ਨਾਲ ਭਰ ਦਿੰਦਾ ਸੀਗਾ। ਉਹ ਸੈਂਟਰ ਅੰਦਰ ਕੁਰਸੀ ਉੱਤੇ ਜਾ ਕੇ ਬੈਠਦੇ ਅਤੇ ਪਤਾ ਨਹੀਂ ਕਿਹੜਾ ਬੰਦਾ ਉਹਨਾਂ ਦੀਆਂ ਦੋਵੇਂ ਜੇਬਾਂ ਖਾਲੀ ਕਰ ਜਾਂਦਾ ਅਤੇ ਫੇਰ ਅਮਨ ਸ਼ਾਂਤੀ ਨਾਲ ਸੈਂਟਰ ਦਾ ਕਾਰੋਬਾਰ ਚੱਲਣ ਲੱਗਦਾ। ਹਰ ਵਿਦਿਆਰਥੀ ਨੂੰ ਮਾਲ ਪਹੁੰਚਦਾ। ਸਰਦਾਰਗੜ੍ਹ ਦੇ ਸੈਂਟਰ ਵਿੱਚ ਆਲੇ-ਦੁਆਲੇ ਦੇ ਤਿੰਨ ਸਕੂਲਾਂ ਦੇ ਹੋਰ ਵਿਦਿਆਰਥੀ ਇਮਤਿਹਾਨ ਦੇ ਰਹੇ ਹੁੰਦੇ। ਉਹਨਾਂ ਦੀ ਬਾਸ਼ ਵੀ ਪਹੁੰਚੀ ਹੁੰਦੀ ਸੀਗੀ। ਉਹਨਾਂ ਦੇ ਵਿਦਿਆਰਥੀਆਂ ਨੂੰ ਕਿਵੇਂ ਨਾ ਮਾਲ ਪਹੁੰਚਦਾ। ਡਿਊਟੀਆਂ ਵਾਲੇ ਮਾਸਟਰਾਂ ਨਾਲ ਵਿਦਿਆਰਥੀਆਂ ਦੇ ਮਾਪਿਆਂ ਨੇ ਜਿਹੜੇ ਗੁਪਤ ਸਬੰਧ ਬਣਾ ਰੱਖੇ ਸਨ, ਉਹਨਾਂ ਦਾ ਕਿਸੇ ਨਾਲ ਕੋਈ ਵਾਸਤਾ ਨਹੀਂ ਸੀਗਾ। ਇਹ ਉਹਨਾਂ ਦਾ ਆਪਣਾ ਮਾਮਲਾ ਸੀਗਾ। ਜਿਹੜਾ ਕਿਸੇ ਤੋਂ ਜਿੰਨਾ ਕੰਮ ਲੈ ਲਿਆ, ਉਹੀ ਲਾਭਦਾਇਕ ਸੀਗਾ। ਇੱਕ ਵਾਰ ਤਾਂ ਧੰਨ-ਧੰਨ ਹੋ ਗਈ ਸਰਦਾਰਗੜ੍ਹ ਦੇ ਸੈਂਟਰ ਦੀ। ਕਹਿੰਦੇ ਨੇ ਸੁਪਰਡੈਂਟ ਦੇ ਘਰ ਦਾ ਚੁਬਾਰਾ ਉਸ ਸਾਲ ਸਰਦਾਰਗੜ੍ਹ ਦੇ ਸੈਂਟਰ ਵਿੱਚੋਂ ਬਣਿਆ ਸੀਗਾ। ਦੋਹਾਂ ਸਿਪਾਹੀਆਂ ਨੇ ਡਿਊਟੀ ਪੂਰੀ ਨਿਭਾਈ ਬਈ, ਚਿੜੀ ਨਹੀਂ ਫੜਕਣ ਦਿੱਤੀ ਗੀ, ਕੋਈ ਆਖ ਰਿਹਾ ਸੀਗਾ। ਜੱਗ 'ਚ ਉਹਨਾਂ ਦਾ ਹਿੱਸਾ ਕੋਈ ਘੱਟ ਨਹੀਂ ਸੀਗਾ। ਸੈਂਟਰ ਖ਼ਤਮ ਹੁੰਦੇ ਹੀ ਬੋਤਲ ਮਿਲ ਜਾਂਦੀ ਸੀਗੀ। ਉਹ ਤਾਂ ਇੱਕ ਬੋਤਲ ਦੀ ਮਾਰ ਸੀ ਵਿਚਾਰੇ, ਸ਼ਰੀਫ਼ ਬੜੇ ਸੀਗੇ। ਦੂਜਾ ਕੋਈ ਗੱਲ ਦੀ ਹਾਮੀ ਭਰਦਾ ਸੀਗਾ। ਗਿਆਨੀ ਮਾਸਟਰ ਆਖਦਾ ਫਿਰਦਾ ਸੀਗਾ, ਪਹਿਲਾਂ ਤਾਂ ਸਾਰਾ ਸਾਲ ਮਾਸਟਰ ਕਲਾਸ ਨਹੀਂ ਲੈਂਦੇ, ਫਿਰ ਨਕਲਾਂ 'ਤੇ ਹੋ ਜਾਂਦੇ ਆ, ਇਹ ਕੋਈ ਚੰਗੀ ਗੱਲ ਐ? ਜਿੰਨੇ ਦਿਨ ਸੈਂਟਰ ਚੱਲਿਆ, ਬੀਰਬਲ ਦਾਸ ਮੈਡੀਕਲ ਲੀਵ 'ਤੇ ਰਿਹਾ ਸੀਗਾ। ਉਹਦੇ ਕੋਲੋਂ ਇਹ ਵਰਤਾਰਾ ਝੱਲਿਆ ਨਹੀਂ ਸੀ ਗਿਆ ਗਾ। ਜਿਸ ਦਿਨ ਉਹ ਮੁੜ ਕੇ ਸਕੂਲ ਆਇਆ ਤੇ ਹਾਜ਼ਰੀ ਰਜਿਸਟਰ ਵਿੱਚ ਦਸਤਖ਼ਤ ਕਰ ਰਿਹਾ ਸੀ, ਹੈੱਡਮਾਸਟਰ ਉਹਦੇ ਨਾਲ ਮਿੰਨਾ-ਮਿੰਨਾ ਗੁੱਸੇ ਹੋਇਆ, ਜਦੋਂ ਤੁਹਾਡੀ ਲੋੜ ਸੀ ਮਾਸਟਰ ਜੀ, ਤੁਸੀਂ ਉਦੋਂ ਘਰ ਬਹਿ ਗਏ ਜਾ ਕੇ।
ਇੱਥੇ ਭੈਣਚੋਦ ਅਲਜਬਰਾ, ਜਮੈਟਰੀ ਸਾਨੂੰ ਕਿੱਥੇ ਆਉਂਦੇ ਸੀਗੇ। ਬਾਹਰਲੇ ਸਕੂਲਾਂ ਦੇ ਮਾਸਟਰਾਂ ਨੇ ਢਾਹ-ਭੰਨ ਕੀਤੀ ਕੁਛ, ਤਾਂ ਕਿਤੇ ਜਾ ਕੇ ਗੱਲ ਬਣੀ ਆ। ਇਸੇ ਕਰਕੇ ਤਾਂ ਮੈਂ ਆਇਆ ਨਹੀਂ ਹੈੱਡਮਾਸਟਰ ਸਾਹਬ, ਤੁਸੀਂ ਜਾਣਦੇ ਹੀ ਹੋ। ਆਪਾਂ ਤਾਂ ਬੱਸ ਕਲਾਸ ਪੜ੍ਹਾਈ ਐ, ਸਟੂਡੈਂਟਾਂ ਨੂੰ ਸਭ ਪਤਾ ਆ।" ਬੀਰਬਲ ਦਾਸ ਹੱਸਦਾ-ਹੱਸਦਾ ਜਵਾਬ ਦੇ ਗਿਆ ਸੀਗਾ। ਦਸਵੀਂ ਦਾ ਨਤੀਜਾ ਨਿਕਲਿਆ ਤਾਂ ਦੋ ਮੁੰਡੇ ਫੇਲ੍ਹ ਸਨ। 33 ਵਿੱਚੋਂ 15 ਮੁੰਡੇ ਕੁੜੀਆਂ ਦੀ ਫਸਟ ਡਿਵੀਜ਼ਨ ਸੀਗੀ। 10 ਮੁੰਡੇ ਸੈਕਿੰਡ ਡਿਵੀਜ਼ਨ ਵਿੱਚ ਪਾਸ ਹੋਏ, 8 ਦੀ ਥਰਡ ਡਿਵੀਜ਼ਨ। ਦੋ ਮੁੰਡੇ ਉਹ ਫੇਲ੍ਹ ਹੋਏ ਜਿਨ੍ਹਾਂ ਦੀਆਂ ਸਭ ਤੋਂ ਵੱਧ ਹਾਜ਼ਰੀਆਂ ਸਨ। ਤਰਸੇਮ ਲਾਲ ਦਾ ਮੁੰਡਾ ਸਭ ਤੋਂ ਵੱਧ ਨੰਬਰ ਲੈ ਕੇ ਫਸਟ ਡਿਵੀਜ਼ਨ ਵਿੱਚ ਪਾਸ ਹੋਇਆ ਸੀਗਾ। ਉਹਦੀ ਮਾਂ ਸੀਤਾ ਨੇ ਉਸ ਦਿਨ ਵੀ ਦੇਵੀ ਦੀ ਕੜਾਹੀ ਕੀਤੀ ਸੀਗੀ। ਤਰਸੇਮ ਲਾਲ ਨੇ ਭਲੇ ਵੇਲਿਆਂ ਵਿੱਚ ਆਲਾ ਸਿੰਘ ਵਾਲੇ ਧਨੌਲਾ ਰੋਡ ਉੱਤੇ 10 ਵਿਸਵੇ ਥਾਂ ਮੁੱਲ ਲੈ ਲਿਆ ਸੀਗਾ। ਉਹਨਾਂ ਦਿਨਾਂ ਵਿੱਚ ਤਾਂ ਪਲਾਟ ਕੌਡੀਆਂ ਦੇ ਭਾਅ ਮਿਲਦੇ ਹੁੰਦੇ, ਹੁਣ ਵਾਂਗ ਅੱਗ ਨਹੀਂ ਸੀ ਲੱਗੀ ਹੋਈਗੀ। ਹੁਣ ਤਾਂ ਪਲਾਟ ਇੰਨੇ ਮਹਿੰਗੇ ਸਨ ਜਿਵੇਂ ਆਲਾ ਸਿੰਘ ਵਾਲਾ ਲੁਧਿਆਣਾ ਬਣਦਾ ਜਾ ਰਿਹਾ ਹੋਵੇ। ਉਹਦੀ ਵਿਉਂਤ ਸੀਗੀ ਕਿ ਉਹ ਕਦੇ ਆਲਾ ਸਿੰਘ ਵਾਲੇ ਮਕਾਨ ਬਣਾ ਕੇ ਉੱਥੇ ਰਹਿਣ ਲੱਗੇਗਾ ਅਤੇ ਇੰਜ ਬਾਹਮਣ ਹੋਣ ਦੇ ਅਹਿਸਾਸ ਨੂੰ ਪਿੰਡ ਹੀ ਛੱਡ ਆਵੇਗਾ। ਉਹ ਨਹੀਂ ਸੀ ਚਾਹੁੰਦਾ ਕਿ ਉਹਦਾ ਲੜਕਾ ਸੁਰੇਸ਼ ਇਹਨਾਂ ਜੱਟਾਂ ਵਿੱਚ ਰਹੇ ਅਤੇ ਉਹਦੇ ਆਪਣੇ ਵਾਂਗ ਸਾਰੀ ਉਮਰ ਮੰਗ ਖਾਣੀ ਜਾਤ ਦਾ ਸੰਤਾਪ ਭੋਗੇ। ਜਦੋਂ ਸੁਰੇਸ਼ ਨੇ ਅੱਠਵੀਂ ਪਾਸ ਕੀਤੀ ਸੀਗੀ, ਉਸ ਤੋਂ ਅਗਲੇ ਸਾਲ ਹੀ ਤਰਸੇਮ ਨੇ ਫਿਰ ਤੁਰ ਕੇ ਹਾਊਸ ਲੋਨ ਪਾਸ ਕਰਵਾ ਲਿਆ ਅਤੇ ਆਲਾ ਸਿੰਘ ਵਾਲੇ ਆਪਣੇ ਪਲਾਟ ਵਿੱਚ ਮਕਾਨ ਵੀ ਬਣਵਾ ਲਿਆ। ਕੋਠੀ ਜਿਹਾ ਮਕਾਨ ਸੀਗਾ। ਤਿੰਨ ਪਾਸੇ 5-5 ਫੁੱਟ ਥਾਂ ਛੱਡ ਕੇ ਕੰਧਾਂ ਛੱਡੀਆਂ ਹੋਈਆਂ ਸਨ। ਕਈ ਕਮਰੇ ਸਨ। 5 ਵਿਸਵੇ ਵਿੱਚ ਪੂਰਾ ਛਿਤਾ ਸੀਗਾ। ਕਿਚਨ ਤੇ ਫਲੱਸ਼ ਨਵੇਂ ਢੰਗ ਦੇ ਬਣਵਾਏ। ਬਾਥਰੂਮ ਜਿਵੇਂ ਪੂਰਾ ਕਮਰਾ ਹੋਵੇ। ਕਾਰ ਖੜ੍ਹਾਉਣ ਲਈ ਪੋਰਚ ਛੱਡਿਆ ਗਿਆ ਸੀਗਾ। ਉਹਦਾ ਸੁਪਨਾ ਸੀਗਾ ਕਿ ਸੁਰੇਸ਼ ਕੋਲ ਕਦੇ-ਕਦੇ ਕਾਰ ਤਾਂ ਹੋਵੇਗੀ ਨਾ। 10 ਵਿਸਵਿਆਂ ਦੀ ਚਾਰਦੀਵਾਰੀ ਪਹਿਲਾਂ ਹੀ ਕੀਤੀ ਹੋਈ ਸੀਗੀ। ਵੱਡਾ ਲੋਹੇ ਦਾ ਗੇਟ ਲੱਗਾ ਹੋਇਆ ਸੀਗਾ। ਇੱਕ ਸਾਲ ਦੇ ਅੰਦਰ-ਅੰਦਰ ਹੀ ਇਹ ਸਭ ਹੋ ਗਿਆ ਅਤੇ ਮਕਾਨ ਉਹਨੇ ਕਿਰਾਏ ਉੱਤੇ ਚੜ੍ਹਾ ਦਿੱਤਾ। ਸੋਚਿਆ, ਜਦੋਂ ਕਦੇ ਆਪ ਰਿਹਾਇਸ਼ ਕੀਤੀ ਤਾਂ ਕਿਰਾਏਦਾਰ ਨੂੰ ਪਰ੍ਹੇ ਕਰ ਦਿਆਂਗੇ। ਦਸਵੀਂ ਤੋਂ ਬਾਅਦ ਸੁਰੇਸ਼ ਨੂੰ ਆਲਾ ਸਿੰਘ ਵਾਲੇ ਦੇ ਦੇਸ਼ ਭਗਤ ਕਾਲਜ ਵਿੱਚ ਦਾਖ਼ਲਾ ਕਰਵਾ ਦਿੱਤਾ ਗਿਆ। ਤਰਸੇਮ ਉਹਨੂੰ ਮੈਡੀਕਲ ਦੇ ਸਬਜੈਕਟ ਦਿਵਾਉਣਾ ਚਾਹੁੰਦਾ ਸੀ, ਪਰ ਬੀਰਬਲ ਦਾਸ ਨੇ ਸਲਾਹ ਦਿੱਤੀ ਕਿ ਉਹ ਮੈਡੀਕਲ ਕਾਲਜ ਵਿੱਚ ਚੱਲ ਨਹੀਂ ਸਕੇਗਾ। ਉਹ ਸੁਰੇਸ਼ ਦੇ ਦਿਮਾਗ ਨੂੰ ਚੰਗੀ ਤਰ੍ਹਾਂ ਜਾਣਦਾ ਸੀਗਾ। ਹੱਸਿਆ, "ਹਰ ਬਾਪ ਚਾਹੁੰਦਾ ਹੈ ਕਿ ਉਹਦਾ ਮੁੰਡਾ ਡਾਕਟਰ ਬਣੇ ਜਾਂ ਇੰਜੀਨੀਅਰ। ਚੱਲ ਤੂੰ ਇਹਨੂੰ ਇੰਜੀਨੀਅਰ ਬਣਾ ਲੈ ਤੇ ਨਾਨ ਮੈਡੀਕਲ ਦਵਾ ਦੇ। ਨਾਨ ਮੈਡੀਕਲ ਵਿੱਚ ਚੱਲ ਪਵੇ ਤਾਂ ਵੀ ਗਨੀਮਤ ਸਮਝੀਂ। ਇਹਦੀ ਫਸਟ ਡਿਵੀਜ਼ਨ ਦੀ ਪਰਖ ਲਈ ਜਾਵੇਗੀ।" ਤਰਸੇਮ ਨੂੰ ਬੀਰਬਲ ਦੀ ਸਲਾਹ ਲੱਗੀ ਤਾਂ ਕੋਰੀ-ਕਰਾਰੀ ਜਿਹੀ, ਪਰ ਉਹ ਉਹਦੀ ਕਦਰ ਕਰਦਾ ਸੀਗਾ। ਸੁਰੇਸ਼ ਪਿੰਡੋਂ ਬੱਸ 'ਤੇ ਆਲਾ ਸਿੰਘ ਵਾਲੇ ਜਾਂਦਾ ਸੀਗਾ। ਦੁਪਹਿਰ ਨੂੰ ਬੱਸ 'ਤੇ ਹੀ ਮੁੜ ਆਉਂਦਾ ਸੀਗਾ। ਪਿੰਡ ਦੇ ਹੋਰ ਮੁੰਡੇ ਵੀ ਕਾਲਜ ਜਾਂਦੇ ਸਨ। ਦੁਪਹਿਰ ਦੀ ਥਾਂ ਕਦੇ-ਕਦੇ ਆਥਣੇ ਵੜਦਾ ਸੀਗਾ। ਤਰਸੇਮ ਪੁੱਛਦਾ ਤਾਂ ਉਹ ਕੋਈ ਬਹਾਨਾ ਬਣਾਉਂਦਾ, ਉਦਾਸ ਜਿਹਾ ਰਹਿੰਦਾ ਸੀ। ਤਰਸੇਮ ਨੇ ਇੱਕ ਦਿਨ ਉਹਨੂੰ ਪੁੱਛਿਆ, "ਪ੍ਰੋਫੈਸਰ ਜੋ ਪੜ੍ਹਾਉਂਦੇ ਨੇ ਕਲਾਸ 'ਚ, ਤੈਨੂੰ ਸਮਝ ਤਾਂ ਆ ਜਾਂਦਾ ਏ? ਤੇਰੇ ਪੱਲੇ ਪੈਂਦਾ ਏ ਕੁਛ?" ਉਹਨੇ ਸਿਰ ਮਾਰ ਦਿੱਤਾ। ਕਹਿੰਦਾ, "ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ ਗਾ ਉਹ ਕੀ ਬੋਲਦੇ ਨੇ।" "ਅੰਗਰੇਜ਼ੀ ਆਲਾ ਪੀਰੀਅਡ ਵੀ ਸਮਝ ਨਹੀਂ ਆਉਂਦਾ ਗਾ?" "ਨਾ।" "ਐਂ ਤਾਂ ਤੂੰ ਪੜ੍ਹਾਉਂਦਾ ਹੀ ਨੀ ਗਾ।"
ਜਿਵੇਂ ਤੁਸੀਂ ਸਾਨੂੰ 10ਵੀਂ 'ਚ ਪੜ੍ਹਾਉਂਦੇ ਹੁੰਦੇ ਸੀ, ਐਂ ਨਹੀਂ ਕੋਈ ਪੜ੍ਹਾਉਂਦਾ ਗਾ। ਤਰਸੇਮ ਨੂੰ ਪਰੇਸ਼ਾਨੀ ਹੋਈ, ਕਹਿਣ ਲੱਗਿਆ, ਐਂ ਫਿਰ ਕਦੋਂ ਕੀਤੀ ਪਾਸ ਤੂੰ ਪ੍ਰੈਪ? ਮੁੰਡਾ ਕਹਿੰਦਾ, ਮੇਰੀ ਟਿਊਸ਼ਨ ਰਖਾ ਦਿਓ ਪਾਪਾ, ਸਾਰੇ ਮੁੰਡੇ ਟਿਊਸ਼ਨਾਂ 'ਤੇ ਜਾਂਦੇ ਆ। ਠੀਕ ਹੈ, ਟਿਊਸ਼ਨ 'ਤੇ ਲਵਾ ਦਿੰਦੇ ਹਾਂ। ਤੇ ਫੇਰ ਉਹਨੇ ਸਕੂਲ ਵਿੱਚ ਸਾਥੀ ਅਧਿਆਪਕਾਂ ਕੋਲ ਗੱਲ ਤੋਰੀ। ਹੈੱਡਮਾਸਟਰ ਨਾਲ ਸਲਾਹ ਕੀਤੀ। ਬੀਰਬਲ ਦਾਸ ਨੇ ਸਲਾਹ ਦਿੱਤੀ, ਚਾਰੇ ਸਬਜੈਕਟ ਦੇ 2-2 ਮਹੀਨੇ ਲਵਾ ਦੇ, ਪ੍ਰੋਫੈਸਰ ਬਥੇਰੇ ਟਿਊਸ਼ਨਾਂ ਕਰਦੇ ਨੇ, ਐਨ ਟੱਲੀ ਬਣਾ ਦੇਣਗੇ। ਆਲਾ ਸਿੰਘ ਵਾਲੇ ਤੋਂ ਆਉਣ ਵਾਲੇ ਅਧਿਆਪਕਾਂ ਨੇ ਵੀ ਇਹੀ ਆਖਿਆ ਸੀਗਾ। ਸੁਰੇਸ਼ ਹੁਣ ਪਹਿਲੀ ਬੱਸ ਜਾਂਦਾ। ਮੈਥ ਵਾਲਾ ਪ੍ਰੋਫੈਸਰ ਸਵੇਰੇ 8 ਤੋਂ 9 ਵਜੇ ਤੱਕ ਟਿਊਸ਼ਨ ਪੜ੍ਹਾਉਂਦਾ ਸੀਗਾ। ਸੀਤਾ ਉਹਨੂੰ ਤੜਕੇ ਹੀ ਪਰੌਂਠੇ ਪਕਾ ਕੇ ਦਿੰਦੀ ਸੀ। ਇੱਕ ਪਰੌਂਠਾ ਉਹ ਘਰ ਹੀ ਚਾਹ ਨਾਲ ਖਾ ਜਾਂਦਾ, ਦੋ ਪਰੌਂਠੇ ਨਾਲ ਲੈ ਜਾਂਦਾ। ਦੁਪਹਿਰ ਵੇਲੇ ਸਾਰੇ ਪੀਰੀਅਡ ਖਤਮ ਹੋਣ ਤੋਂ ਬਾਅਦ ਉੱਥੇ ਹੀ ਕਿਸੇ ਚਾਹ ਦੀ ਦੁਕਾਨ 'ਤੇ ਖਾ ਲੈਂਦਾ। ਮਗਰੋਂ ਆਪਣੇ ਦੋਸਤਾਂ ਮਿੱਤਰਾਂ ਕੋਲ ਕਿਧਰੇ ਬੈਠਾ ਰਹਿੰਦਾ। ਕਾਲਜ ਵਿੱਚ ਹੋਸਟਲ ਵੀ ਸੀਗਾ, ਹੋਸਟਲ ਦੇ ਮੁੰਡਿਆਂ ਕੋਲ ਚਲਿਆ ਜਾਂਦਾ। ਅੰਗਰੇਜ਼ੀ ਵਾਲਾ ਪ੍ਰੋਫੈਸਰ 4 ਵਜੇ ਟਿਊਸ਼ਨ ਸ਼ੁਰੂ ਕਰਦਾ। ਉਹਦੇ ਕੋਲ ਇੱਕ ਘੰਟਾ ਲਾ ਸੁਰੇਸ਼ ਪਿੰਡ ਆ ਜਾਂਦਾ। ਆਉਣ ਸਾਰ ਦੁਪਹਿਰ ਦੀ ਬਚੀ ਹੋਈ ਕੋਈ ਰੋਟੀ ਖਾਂਦਾ, ਚਾਹ ਪੀਂਦਾ ਤੇ ਸੌਂ ਜਾਂਦਾ। ਸੀਤਾ ਉਹਨੂੰ ਜਗਾਉਂਦੀ ਨਹੀਂ ਸੀ, ਅਖੇ ਸਾਰੇ ਦਿਨ ਦਾ ਮੇਰਾ ਪੁੱਤ ਥੱਕਿਆ ਆਇਆ ਏ, ਉੱਥੇ ਦਿਮਾਗ ਲਾਉਂਦਾ ਆ। ਤਰਸੇਮ ਕਦੇ-ਕਦੇ ਉਹਨੂੰ ਪੁੱਛਦਾ, ਹੁਣ ਟਿਊਸ਼ਨ 'ਤੇ ਤਾਂ ਪੈਂਦਾ ਕੁਛ ਪੜ ਪੱਲੇ? ਉਹ ਜਵਾਬ ਦਿੰਦਾ, ਹਾਂ, ਹੁਣ ਤਾਂ ਪੂਰਾ ਸਮਝ ਆਉਂਦਾ ਆ। ਉਹ ਮੈਥ ਵਾਲੇ ਗੰਜੇ ਪ੍ਰੋਫੈਸਰ ਦੀਆਂ ਤਾਰੀਫਾਂ ਕਰਨ ਲੱਗਦਾ। ਅੰਗਰੇਜ਼ੀ ਵਾਲਾ ਵੀ ਉਹਨੂੰ ਬਹੁਤ ਪਿਆਰ ਨਾਲ ਪੜ੍ਹਾਉਂਦਾ, ਅਖੇ ਚੁਟਕਲੇ ਬੜੇ ਸੁਣਾਉਂਦਾ ਆ। ਤੁਸੀਂ ਤਾਂ ਫਿਰ ਉਹਦੇ ਚੁਟਕਲੇ ਸੁਣਨ ਜਾਂਦੇ ਹੋਵੋਗੇ, ਪੜ੍ਹਦੇ ਕਿਹੜਾ ਹੋਵੋਗੇ? ਤਰਸੇਮ ਹੱਸਦਾ, ਨਹੀਂ ਪਾਪਾ, ਐਂ ਨਹੀਂ ਗਾ, ਉਹ ਪੜ੍ਹਾਉਂਦਾ ਵੀ ਬਹੁਤ ਹੈ, ਕਦੇ-ਕਦੇ ਉਹਦੀ ਮੈਡਮ ਵੀ ਪੜ੍ਹਾ ਦਿੰਦੀ ਹੈ। ਉਹ ਵੀ ਪ੍ਰੋਫੈਸਰ ਹੈ? ਨਹੀਂ, ਊਂ ਪੜ੍ਹੀ ਹੋਈ ਹੈ। ਮੈਥ ਤੇ ਅੰਗਰੇਜ਼ੀ ਦੇ 3-3 ਮਹੀਨੇ ਲਾ ਕੇ ਫੇਰ ਉਹਨੇ ਫਿਜ਼ਿਕਸ ਤੇ ਕੈਮਿਸਟਰੀ ਦੀ ਟਿਊਸ਼ਨ ਰੱਖ ਲਈ ਸੀਗੀ। ਹੁਣ ਉਹ ਸਵੇਰੇ ਪਹਿਲੀ ਬੱਸ ਨਹੀਂ ਸੀ ਜਾਂਦਾ। ਸਰਦੀਆਂ ਵੀ ਉੱਤਰ ਆਈਆਂ ਸਨ। ਸ਼ਾਮ ਨੂੰ ਕਾਲਜ ਟਾਈਮ ਤੋਂ ਬਾਅਦ ਫਿਜ਼ਿਕਸ ਤੇ ਕੈਮਿਸਟਰੀ ਦੇ ਪ੍ਰੋਫੈਸਰਾਂ ਕੋਲ ਘੰਟਾ-ਘੰਟਾ ਜਾਂਦਾ। ਖਾਸਾ ਆਥਣ ਹੋ ਚੁੱਕਿਆ ਹੁੰਦਾ। ਕਦੇ-ਕਦੇ ਤਾਂ ਉਹ ਆਖਰੀ ਬੱਸ ਲੈ ਕੇ ਪਿੰਡ ਪਹੁੰਚਦਾ। ਸਵੇਰੇ-ਸਵੇਰੇ ਘਰੋਂ ਰੋਟੀ ਖਾ ਕੇ ਨਿਕਲਦਾ ਸੀਗਾ। ਫਿਰ ਸਾਰਾ ਦਿਨ ਆਲਾ ਸਿੰਘ ਵਾਲੇ ਚਾਹਾਂ-ਚੂਹਾਂ ਪੀਂਦਾ ਰਹਿੰਦਾ ਸੀਗਾ। ਭੁੱਖ ਲੱਗਦੀ ਤਾਂ ਚਾਹ ਨਾਲ ਕੋਈ ਮੱਠੀ ਆਦਿ ਖਾ ਲੈਂਦਾ। ਫਿਜ਼ਿਕਸ ਕੈਮਿਸਟਰੀ ਦੇ 3 ਮਹੀਨੇ ਪੂਰੇ ਕਰਕੇ ਉਹ ਮਸਾਂ ਇੱਕ ਅੱਧ ਮਹੀਨਾ ਹੀ ਕਾਲਜ ਗਿਆ ਹੋਵੇਗਾ ਕਿ ਕਲਾਸਾਂ ਫਰੀ ਹੋ ਗਈਆਂ ਸੀਗੀਆਂ। ਦਸੰਬਰ ਟੈਸਟ ਵਿੱਚ ਉਹਨੇ ਚਾਰਾਂ ਸਬਜੈਕਟਾਂ ਵਿੱਚੋਂ ਥੋੜ੍ਹੇ-ਥੋੜ੍ਹੇ ਨੰਬਰ ਲਏ ਸਨ। ਪ੍ਰਿੰਸੀਪਲ ਤਾਂ ਉਹਦੀ ਫੀਸ ਵੀ ਨਹੀਂ ਭੇਜ ਰਿਹਾ ਸੀਗਾ, ਪਰ ਤਰਸੇਮ ਲਾਲ ਇੱਕ ਦਿਨ ਆਪ ਕਾਲਜ ਆਇਆ ਅਤੇ ਸੁਰੇਸ਼ ਦੇ ਟਿਊਸ਼ਨਾਂ ਵਾਲੇ ਪ੍ਰੋਫੈਸਰਾਂ ਦੀ ਮਦਦ ਨਾਲ ਉਹਦੀ ਫੀਸ ਚਲੀ ਗਈ। ਉਹ ਬੜਾ ਦੁਖੀ ਸੀ ਕਿ ਟਿਊਸ਼ਨ ਦੇ ਇੰਨੇ-ਇੰਨੇ ਪੈਸੇ ਦੇ ਕੇ ਵੀ ਮੁੰਡੇ ਨੇ ਨੰਬਰ ਕਿੰਨੇ ਥੋੜ੍ਹੇ ਲਏ ਆ, ਸਾਰੀ ਫੀਸ ਮਸਾਂ ਗਈ ਐ, ਪ੍ਰੋਫੈਸਰਾਂ ਨੇ ਪੈਸੇ ਹੀ ਜੇਬਾਂ ਵਿੱਚ ਪਾਏ ਆ, ਪੜ੍ਹਾਇਆ ਕੀ ਆ? ਫਿਰ ਉਹਨੂੰ ਪਤਾ ਲੱਗਿਆ ਪਰ ਪ੍ਰਿੰਸੀਪਲ ਐਵੇਂ ਇੱਕ ਝਟਕਾ ਜਿਹਾ ਦਿੰਦਾ ਹੁੰਦਾ ਆ, ਫੀਸ ਸਭ ਦੀ ਚਲੀ ਜਾਂਦੀ ਹੈ। ਪੇਪਰਾਂ ਤੱਕ ਸੁਰੇਸ਼ ਘਰ ਹੀ ਕਾਪੀਆਂ ਖੋਲ੍ਹ ਕੇ ਬੈਠਾ ਰਹਿੰਦਾ। ਟਿਊਸ਼ਨ ਵਾਲੇ ਪ੍ਰੋਫੈਸਰਾਂ ਨੇ ਜਿਹੜੇ ਨੋਟਸ ਬਣਾ ਕੇ ਦਿੱਤੇ ਸੀਗੇ, ਉਹਨਾਂ ਨੂੰ ਯਾਦ ਕਰਦਾ। ਪੇਪਰ ਹੋ ਗਏ। ਸੁਰੇਸ਼ ਨਾਰਾਜ਼ ਸੀ ਕਿ 10ਵੀਂ ਦੇ ਪੇਪਰਾਂ ਵਾਂਗ ਇੱਥੇ ਕਾਲਜ ਵਿੱਚ ਉਸ ਨੂੰ ਕਿਸੇ ਨੇ ਪੁੱਛਿਆ ਨਹੀਂ ਸੀ। ਰਿਜ਼ਲਟ ਨਿਕਲਣ ਤੱਕ ਤਰਸੇਮ ਮਨ ਵਿੱਚ ਸਲਾਹਾਂ ਜਿਹੀਆਂ ਕਰਦਾ ਰਹਿੰਦਾ ਕਿ ਜੇ ਸੁਰੇਸ਼ ਵਧੀਆ ਨੰਬਰ ਲੈ ਗਿਆ ਤਾਂ ਉਹਨੂੰ ਕਿਹੜੇ ਇੰਜੀਨੀਅਰ ਕਾਲਜ ਵਿੱਚ ਦਾਖਲ ਕਰਵਾਇਆ ਜਾਵੇ। ਸੁਰੇਸ਼ ਆਖਦਾ ਕਿ ਉਹਦੇ ਪੇਪਰ ਵਧੀਆ ਹੋਏ ਹਨ, ਪਰ ਰਿਜ਼ਲਟ ਨਿਕਲਿਆ ਤਾਂ ਸਾਰੀਆਂ ਬਾਜ਼ੀਆਂ ਪੁੱਠੀਆਂ ਪੈ ਗਈਆਂ। ਸੁਰੇਸ਼ ਚਾਰਾਂ ਸਬਜੈਕਟਾਂ ਵਿੱਚੋਂ ਫੇਲ੍ਹ ਸੀਗਾ, ਸਿਰਫ ਇੱਕ ਪੰਜਾਬੀ ਵਿੱਚੋਂ ਪਾਸ। ਤਰਸੇਮ ਦਾ ਜੀਅ ਕਰਦਾ ਸੀ ਕਿ ਉਹ ਕੰਧ ਨਾਲ ਟੱਕਰਾਂ ਮਾਰੇ। ਉਹ ਚਾਹੁੰਦਾ ਸੀਗਾ ਕਿ ਕੀ ਹੋਇਆ ਇਹ? ਇਹ 6 ਮਹੀਨੇ ਟਿਊਸ਼ਨਾਂ 'ਤੇ ਰਿਹਾ ਸੀਗਾ, ਉੱਥੇ ਜਾ ਕੇ ਕੁਤੜਾ ਕਰਦਾ ਸੀਗਾ ਕੀ ਇਹ? ਉਹਦਾ ਮਨ ਕਰਦਾ ਕਿ ਉਹ ਚਾਰਾਂ ਪ੍ਰੋਫੈਸਰਾਂ ਦੇ ਜਾ ਕੇ ਗੋਲੀ ਮਾਰੇ। ਕਦੇ ਉਹਦਾ ਮਨ ਕਰਦਾ ਉਹ ਸੁਰੇਸ਼ ਦੇ ਹੀ ਕਿਉਂ ਨਾ ਗੋਲੀ ਮਾਰੇ। ਇਹੋ ਜਿਹੀ ਔਲਾਦ ਨਾਲੋਂ ਤਾਂ ਉਹ ਔਂਤ ਚੰਗਾ ਸੀਗਾ। ਸੁਰੇਸ਼ ਨੇ ਉਹਦੀਆਂ ਸਾਰੀਆਂ ਆਸਾਂ ਉੱਤੇ ਪਾਣੀ ਫੇਰ ਦਿੱਤਾ। 10ਵੀਂ ਦੇ ਇਮਤਿਹਾਨਾਂ ਵੇਲੇ ਜਿਹੜਾ ਉਹਨੇ ਨਕਲ ਦਾ ਐਡਾ ਅਡੰਬਰ ਰਚਿਆ ਸੀਗਾ, ਉਹ ਫਜ਼ੂਲ ਸੀਗਾ। ਬੀਰਬਲ ਠੀਕ ਆਖਦਾ ਸੀ, ਸੁਰੇਸ਼ ਨੂੰ ਨਕਲ ਮਰਵਾ ਕੇ 10ਵੀਂ ਵਿੱਚੋਂ ਫਸਟ ਡਿਵੀਜ਼ਨ ਦਵਾਈ ਇੱਕ ਭੁਲੇਖਾ ਖੜ੍ਹਾ ਕੀਤਾ ਸੀਗਾ। ਉਹ ਗਾਲ੍ਹਾਂ ਕੱਢਣ ਲੱਗਦਾ, ਤੜਫਦਾ, ਇਹ ਮਾਂ-ਚੋਦ ਇਹਨਾਂ ਜੱਟਾਂ 'ਚ ਹੀ ਫਸਿਆ ਰਹੂਗਾ, ਇਹ ਨਹੀਂ ਗਾਹਾਂ ਤੁਰਦਾ ਗਾ। ਉਹ ਸੁਰੇਸ਼ ਨੂੰ ਕੁਝ ਵੀ ਨਾ ਆਖ ਸਕਿਆ, ਉਹਨੂੰ ਬੁਲਾਉਣਾ ਹੀ ਛੱਡ ਦਿੱਤਾ ਸੀਗਾ। ਸੀਤਾ ਉਹਦੇ ਦੁੱਖ ਨੂੰ ਜਾਣਦੀ ਸੀ, ਪਰ ਉਹ ਕੀ ਕਰਦੀ, ਉਹ ਮਾਂ ਸੀ। ਸੁਰੇਸ਼ ਨੂੰ 4 ਦਿਨਾਂ ਲਈ ਉਹਨੇ ਨਾਨਕੇ ਭੇਜ ਦਿੱਤਾ। ਕਹਿੰਦੀ, ਜਾ, ਉਦੋਂ ਨੂੰ ਤੇਰੇ ਪਾਪਾ ਦਾ ਹਰਖ ਢੈਲਾ ਹੋਜੂਗਾ, ਫਿਰ ਸੋਚ ਲਾਂਗੇ ਕੀ ਕਰੀਏ। ਨਾਨਕਿਆਂ ਤੋਂ ਆ ਕੇ ਸੁਰੇਸ਼ ਨੇ ਮਾਂ ਨੂੰ ਕਿਹਾ ਕਿ ਉਹਨੂੰ ਦੁਬਾਰਾ ਕਾਲਜ ਵਿੱਚ ਦਾਖਲਾ ਦਿਵਾ ਦਿੱਤਾ ਜਾਵੇ, ਉਹ ਪੜ੍ਹਨਾ ਚਾਹੁੰਦਾ ਹੈ। ਸੀਤਾ ਨੇ ਡਰਦੇ-ਡਰਦੇ ਤਰਸੇਮ ਕੋਲ ਆਥਣੇ ਜਿਹੇ ਗੱਲ ਛੇੜੀ। ਉਹ ਭੱਜ ਕੇ ਪਿਆ, ਜਦੋਂ ਇੱਕ ਵਾਰ ਫੇਲ੍ਹ ਹੋ ਗਿਆ, ਇਹ ਹੁਣ ਪਾਸ ਨਹੀਂ ਹੁੰਦਾ ਗਾ, ਚਾਹੇ 10 ਵਾਰ ਦਾਖਲ ਕਰਵਾ ਦਿਓ। ਇਹਨੂੰ ਕਹਿ ਕੋਈ ਹੋਰ ਕੰਮ ਕਰ ਲੈ, ਪੜ੍ਹਾਈ ਵਾਲਾ ਦਿਮਾਗ ਨਹੀਂ ਇਹਦਾ ਗਾ। ਨਹੀਂ ਪਾਪਾ, ਮੈਨੂੰ ਆਰਟਸ ਦਵਾ ਦਿਓ, ਉਹ ਮੈਂ ਕਰ ਲੂੰਗਾ। ਸੁਰੇਸ਼ ਹੌਸਲੇ ਨਾਲ ਬੋਲਿਆ, ਝਿੜਕਿਆ ਨਹੀਂ। ਆਰਟਸ? ਆਰਟਸ ਪੜ੍ਹ ਕੇ ਕੀ ਕਰੇਂਗਾ? ਇੱਥੇ ਹੀ ਜਬਕਦਾ ਫਿਰੇਂਗਾ। ਮੈਂ BA ਕਰੂੰਗਾ, ਫਿਰ ਕੋਈ ਕੋਰਸ ਕਰ ਲੂੰਗਾ। ਚਲੋ ਜੀ, ਜੋ ਕਹਿੰਦਾ ਏ ਇਹੋ ਕਰਨ ਦਿਓ ਨਾ, ਜਦੋਂ ਆਪਾਂ ਕਹਿੰਦੇ ਹੁੰਨੇ ਆਂ। ਘਰੇ ਵਿਹਲਾ ਰਹਿ ਕੇ ਵੀ ਕੀ ਕਰੂਗਾ? ਸੀਤਾ ਨੇ ਪੋਲੇ ਬੋਲਾਂ ਵਿੱਚ ਜ਼ਬਾਨ ਖੋਲ੍ਹੀ ਸੀਗੀ। ਨਾ, ਮੇਰੇ ਕੋਲ ਪੈਸੇ ਨਹੀਂ ਹੈਗੇ ਗੇ ਇਹਦੇ ਉੱਤੇ ਪੱਟਣ ਨੂੰ। ਤਰਸੇਮ ਹਰਖ ਨਾਲ ਭਰਿਆ ਪਿਆ ਸੀਗਾ। ਹੋਰ ਫਿਰ ਕੀ ਕਰੂ ਇਹ? ਜ਼ਮੀਨ ਆਪਣੇ ਕੋਲ ਨਹੀਂ ਬਈ ਵਾਹੀ ਕਰ ਲਏ। ਬਾਣੀਏ ਹੁੰਦੇ ਤਾਂ ਦੁਕਾਨ 'ਤੇ ਬਹਿ ਜਾਂਦਾ, ਬਾਹਮਣਾਂ ਵਾਲਾ ਕੋਈ ਕੰਮ ਨਹੀਂ ਕਰਦੇ ਆਪਾਂ। ਸੀਤਾ ਦਲੀਲਾਂ 'ਤੇ ਉਤਰ ਆਈ ਸੀਗੀ। ਤਰਸੇਮ ਦਾ ਦਿਮਾਗ ਕੁਝ ਠੰਡਾ ਹੋਇਆ। ਉਹ ਅੰਦਰੇ ਅੰਦਰ ਪਹਿਲਾਂ ਵੀ ਸੋਚ ਰਿਹਾ ਹੋਵੇਗਾ ਕਿ ਮੁੰਡੇ ਦਾ ਹੁਣ ਕੀ ਕੀਤਾ ਜਾਵੇ, ਪਰ ਉਹ ਝੁਕਣਾ ਨਹੀਂ ਸੀ ਚਾਹੁੰਦਾ ਗਾ। ਸੁਰੇਸ਼ ਉਹਨੂੰ ਬੁਰਾ ਲੱਗ ਰਿਹਾ ਸੀਗਾ। ਕੁਝ ਦੇਰ ਚੁੱਪ ਰਹਿ ਕੇ ਬੋਲਿਆ, ਠੀਕ ਹੈ, ਦਾਖਲ ਕਰਵਾ ਦਿੰਨਾ, ਪਰ ਹੋਰ ਸਾਰਾ ਖਰਚ ਇਹ ਆਪ ਕਰੂਗਾ, ਕਿਤੋਂ ਕਰੇ। ਉੱਥੇ ਆਲਾ ਸਿੰਘ ਵਾਲੇ ਕੋਈ ਨਿੱਕੀ ਮੋਟੀ ਨੌਕਰੀ ਕਰ ਲਏ। ਮੈਂ ਇਹਨੂੰ ਕਿਤਾਬਾਂ ਨਹੀਂ ਲੈ ਕੇ ਦੇਣੀਆਂ, ਨਾ ਇਹਦੀ ਮੈਂ ਫੀਸ ਭਰਾਂ, ਉਹ ਆਪੇ ਭਰੇ। ਸੀਤਾ ਚੁੱਪ ਸੀ। ਸੁਰੇਸ਼ ਦਾ ਚਿਹਰਾ ਗੰਭੀਰ ਹੋ ਗਿਆ। ਉਹ ਬੋਲਿਆ, ਚੰਗਾ ਫਿਰ ਨੌਕਰੀ ਕੋਈ ਦਵਾ ਦਿਓ ਮੈਨੂੰ, ਮੈਂ ਤਾਂ ਕਿਸੇ ਨੂੰ ਜਾਣਦਾ ਨਹੀਂ ਗਾ। ਠੀਕ ਹੈ, ਤੜਕੇ ਚੱਲਾਂਗੇ ਆਲਾ ਸਿੰਘ ਵਾਲੇ, ਦਾਖਲ ਕਰਵਾ ਦਿੰਨਾ ਤੈਨੂੰ। ਸੀਤਾ ਦਾ ਚਿਹਰਾ ਖਿੜ ਉੱਠਿਆ ਸੀਗਾ। ਚੁੰਨੀ ਨਾਲ ਮੂੰਹ ਪੂੰਝ ਕੇ ਉਹ ਬੋਲੀ, ਬੱਸ ਰਾਜੀ ਏਂ ਹੁਣ? ਤੜਕੇ ਵਗ ਜਿਓ ਪਿਓ ਪੁੱਤ, ਹੋ ਜੂਗਾ ਦਾਖਲਾ। ਸੁਰੇਸ਼ ਜ਼ਿੰਮੇਵਾਰੀ ਦੇ ਅਹਿਸਾਸ ਵਿੱਚ ਥੱਲੇ ਲਹਿ ਗਿਆ ਸੀ। ਉਹ ਹੱਸਿਆ ਨਹੀਂ, ਚੁੱਪ ਕਰਕੇ ਇੱਧਰ-ਉੱਧਰ ਕਿਧਰੇ ਹੋ ਗਿਆ। ਤਰਸੇਮ ਖਾਸੀ ਰਾਤ ਤੱਕ ਸੋਚਦਾ ਰਿਹਾ, ਸੁਰੇਸ਼ ਨੂੰ ਆਲਾ ਸਿੰਘ ਵਾਲੇ ਕਿਹੜੇ ਕੰਮ ਉੱਤੇ ਲਗਾਇਆ ਜਾਵੇ। ਕੰਮ ਬਹੁਤਾ ਔਖਾ ਵੀ ਨਾ ਹੋਵੇ, ਪਰ ਉਹ ਆਪਣਾ ਖਰਚਾ ਵੀ ਕੱਢ ਸਕੇ। ਉਹ ਮੁੰਡੇ ਨੂੰ ਸਬਕ ਜ਼ਰੂਰ ਸਿਖਾਉਣਾ ਚਾਹੁੰਦਾ ਸੀਗਾ। ਸਾਲਾ ਮੇਰਾ ਪੈਸਾ ਬਰਬਾਦ ਕਰਕੇ ਟਿਊਸ਼ਨਾਂ 'ਤੇ ਫਿਰ ਵੀ ਫੇਲ੍ਹ ਹੋ ਕੇ ਬਹਿ ਗਿਆ ਆ। ਅਗਲੇ ਦਿਨ ਉਹ ਆਲਾ ਸਿੰਘ ਵਾਲੇ ਗਏ ਅਤੇ ਸੁਰੇਸ਼ ਪ੍ਰੈਪ ਵਿੱਚ ਦੁਬਾਰਾ ਦਾਖਲ ਹੋ ਗਿਆ ਸੀਗਾ। ਸਬਜੈਕਟ ਆਰਟਸ ਦੇ ਭਰ ਦਿੱਤੇ ਤੇ ਫਿਰ ਉਹ ਸੁਰੇਸ਼ ਨੂੰ ਲੈ ਕੇ ਭਗਤ ਰਾਮ ਦੀ ਦੁਕਾਨ ਉੱਤੇ ਆ ਗਿਆ। ਭਗਤ ਰਾਮ ਇੱਕ ਸਕੂਲ ਵਿੱਚ ਉਹਦੇ ਨਾਲ ਪੜ੍ਹਾਉਂਦਾ ਹੁੰਦਾ ਸੀਗਾ। BA BEd ਸੀਗਾ, ਦਿਮਾਗ ਦਾ ਬੜਾ ਤਿੱਖਾ। ਉਹਨੇ ਰਿਟਾਇਰ ਹੋਣ ਤੋਂ 10 ਸਾਲ ਪਹਿਲਾਂ ਪੈਨਸ਼ਨ ਲੈ ਲਈ ਸੀਗੀ। ਹਿਸਾਬੀ ਕਿਤਾਬੀ ਬੰਦਾ ਸੀਗਾ। ਉਹਨੇ ਹਿਸਾਬ ਲਾਇਆ ਕਿ ਜਿੰਨੀ ਉਹਦੀ ਪੈਨਸ਼ਨ ਬਣੇਗੀ ਅਤੇ ਗ੍ਰੈਚੁਇਟੀ।
ਕਮਿਊਟੇਸ਼ਨ 'ਤੇ ਪੀ.ਐੱਫ. ਦਾ ਸਾਰਾ ਹੀ ਪੈਸਾ ਬੈਂਕ ਵਿੱਚ ਜਮ੍ਹਾਂ ਕਰਵਾ ਕੇ ਜਿਹੜਾ ਵਿਆਜ ਮਿਲੇਗਾ, ਇਹ ਸਾਰਾ ਉਹਦੀ ਹੁਣ ਦੀ ਤਨਖ਼ਾਹ ਜਿੰਨਾ ਹੀ ਹੋਵੇਗਾ। ਫੇਰ ਕਿਉਂ ਨਾ ਪੈਨਸ਼ਨ ਲੈ ਕੇ ਕੋਈ ਹੋਰ ਕੰਮ ਕੀਤਾ ਜਾਵੇ। ਉਹਦਾ ਮੁੰਡਾ 10ਵੀਂ ਪਾਸ ਕਰ ਗਿਆ ਸੀਗਾ। ਉਹਨੇ ਮੁੰਡੇ ਨੂੰ ਵੀ ਅੱਗੇ ਨਹੀਂ ਪੜ੍ਹਾਇਆ। ਪਿਓ-ਪੁੱਤ ਕੰਮ ਵਿੱਚ ਪੈ ਗਏ। ਹੁਣ ਇਸੇ ਕੰਮ ਵਿੱਚ ਉਹ ਲੱਖਾਂ ਵਿੱਚ ਖੇਡਦੇ ਸਨ। ਕੰਮ ਕੀ ਸੀਗਾ? ਬਠਿੰਡੇ ਬਰੈੱਡ ਬਨ ਦੀ ਇੱਕ ਵੱਡੀ ਬੇਕਰੀ ਖੁੱਲ੍ਹੀ। ਲੱਖਾਂ ਰੁਪਈਆ ਖ਼ਰਚ ਕੀਤਾ ਸੀ ਅਗਲਿਆਂ ਨੇ। ਰਜ਼ੀਆ ਨਾਂ ਦੀ ਇਹ ਬਰੈੱਡ ਦੀ ਅਖ਼ਬਾਰਾਂ ਵਿੱਚ ਅਤੇ ਟੈਲੀਵਿਜ਼ਨ ਉੱਤੇ ਬਹੁਤ ਇਸ਼ਤਿਹਾਰਬਾਜ਼ੀ ਸੀਗੀ। ਉਹ ਲੋਕ ਮੌਜੂਦਾ ਤੌਰ-ਤਰੀਕੇ ਸਭ ਜਾਣਦੇ ਸਨ। ਪਹਿਲਾਂ ਨੇੜੇ-ਤੇੜੇ ਦੇ ਸ਼ਹਿਰਾਂ ਅਤੇ ਵੱਡੇ ਕਸਬਿਆਂ ਵਿੱਚ ਬਰੈੱਡ ਨਮੂਨੇ ਵਜੋਂ ਮੁਫ਼ਤ ਭੇਜਦੇ ਰਹੇ ਸੀ। ਫਿਰ ਥੋੜ੍ਹੀ ਕੀਮਤ ਉੱਤੇ ਸਪਲਾਈ ਕਰਨ ਲੱਗੇ। ਹੁਣ ਹਾਲ ਵਿੱਚ ਇਹ ਸੀਗਾ ਕਿ ਇਹਨਾਂ 4-5 ਜ਼ਿਲ੍ਹਿਆਂ ਵਿੱਚ ਦੂਰ ਤੱਕ ਉਹਨਾਂ ਦੀ ਬਰੈੱਡ ਜਾਂਦੀ ਸੀਗੀ। ਟਰੱਕਾਂ ਦੇ ਟਰੱਕ ਆਥਣ ਨੂੰ ਤੁਰਦੇ। ਆਲਾ ਸਿੰਘ ਵਾਲੇ ਭਗਤ ਰਾਮ ਕੋਲ ਰਜ਼ੀਆ ਦੀ ਏਜੰਸੀ ਸੀਗੀ। ਉਹਨਾਂ ਦੀ ਦੁਕਾਨ ਉੱਤੇ ਰਜ਼ੀਆ ਦਾ ਹੀ ਬੋਰਡ ਲੱਗਿਆ ਹੋਇਆ ਸੀਗਾ। ਸਾਰੇ ਸ਼ਹਿਰ ਵਿੱਚ ਰਜ਼ੀਆ ਸਪਲਾਈ ਹੁੰਦੀ ਸੀ। ਮੁੰਡੇ ਰੱਖੇ ਹੋਏ ਸੀਗੇ। ਸਕੂਟਰੀਆਂ ਲੱਦ ਕੇ ਤੜਕੇ ਹੀ ਤੁਰ ਜਾਂਦੇ ਸੀਗੇ ਤੇ ਚਾਹ ਤੇ ਬਸਾਤੀ ਦੀਆਂ ਦੁਕਾਨਾਂ 'ਤੇ ਲੋੜ ਮੁਤਾਬਕ ਦਿੰਦੇ ਸੀਗੇ। ਰਾਮ ਰਮਈਆ ਕਰਕੇ ਤਰਸੇਮ ਨੇ ਬੈਠਣ ਸਾਰ ਗੱਲ ਛੇੜੀ, "ਭਗਤ ਰਾਮ, ਇਹ ਮੁੰਡਾ ਆ ਆਪਣਾ, ਇਹਨੂੰ ਆਪਾਂ ਕੰਮ 'ਤੇ ਲਾਉਣਾ ਆ। ਇਹਨੂੰ 10-20 ਦੁਕਾਨਾਂ ਦੇ ਦੇ।" "ਤੇਰਾ ਮੁੰਡਾ ਏ?" ਭਗਤ ਰਾਮ ਨੇ ਉਹਨੂੰ ਸਿਰ ਤੋਂ ਪੈਰਾਂ ਤੱਕ ਦੇਖਿਆ। "ਹਾਂ, ਇਹੀ ਹੈ ਇੱਕੋ 1.25 ਲੱਖ ਖਾਲਸਾ।" "ਉਹ ਤਾਂ ਠੀਕ ਹੈ ਤਰਸੇਮ ਲਾਲ, ਇਹਨੂੰ ਕਿਉਂ ਪਾਉਣਾ ਇਸ ਕੰਮ 'ਚ? ਤੇਰੇ ਕੋਲ ਤਾਂ ਚੰਗੀ ਗੁੰਜਾਇਸ਼ ਹੈ, ਕਿਸੇ ਹੋਰ ਕੰਮ 'ਚ ਪਾ ਦੇ ਜੇ ਕੰਮ ਵੀ ਲਾਉਣਾ ਹੈ ਤਾਂ। ਇਹ ਪੜ੍ਹਦਾ ਨਹੀਂ ਗਾ?" "ਪੜ੍ਹਦਾ ਵੀ ਐ। ਫਿਰ ਕੀ ਕਮੀ ਏ ਹੋ ਗਈ ਬਈ? ਇਹਨੂੰ ਸਿੱਧਾ ਕਰਨਾ ਏ, ਇਹਨੂੰ ਪਤਾ ਲੱਗ ਜੂਗਾ ਪੈਸਾ ਕੀ ਚੀਜ਼ ਹੁੰਦੀ ਹੈ, ਕਿਵੇਂ ਕਮਾਇਆ ਜਾਂਦਾ। ਆਹ ਗੱਲ ਐ। ਕਿਉਂ ਕਾਕਾ, ਸੁਣ ਲਈ ਆਪਦੇ ਪਿਓ ਦੀ ਗੱਲ?" ਭਗਤ ਰਾਮ ਨੇ ਮੁੰਡੇ ਨੂੰ ਫੇਰ ਜੋਹਿਆ ਸੀਗਾ। ਫਿਰ ਕਹਿਣ ਲੱਗਿਆ, "ਇੱਕ ਗੱਲ ਐ ਤਰਸੇਮ ਲਾਲ, ਸਾਡੇ ਕੋਲ ਤਾਂ ਮਜ਼੍ਹਬੀ ਰਾਮਦਾਸੀਆਂ ਦੇ ਮੁੰਡੇ ਇਹ ਕੰਮ ਕਰਦੇ ਆ। ਤੂੰ ਤਾਂ ਯਾਰ ਅੱਜ ਦੀ ਘੜੀ ਤਾਂ ਸਭ ਤੋਂ ਭੈੜਾ ਆਮ ਐ। ਬੱਸ ਇਹ ਗੱਲ ਫੇਰ ਕਰਾਂਗੇ।" ਤਰਸੇਮ ਲਾਲ ਨੇ ਅੱਖਾਂ 'ਤੇ ਰੁਮਾਲ ਫੇਰਿਆ ਸੀਗਾ। "ਯਾਰ, ਮੈਨੂੰ ਤਾਂ ਸ਼ਰਮ ਜਿਹੀ ਆਉਂਦੀ ਐ, ਆਪਾਂ ਇਕੱਠੇ ਪੜ੍ਹਾਉਂਦੇ ਰਹੇ ਆਂ।" ਭਗਤ ਰਾਮ ਚਾਹੁੰਦਾ ਨਹੀਂ ਸੀਗਾ। "ਨਹੀਂ, ਕੋਈ ਸ਼ਰਮ ਨਹੀਂ ਗੀ। ਬੋਲ, ਤੜਕੇ ਨੂੰ ਆਜੇ ਇਹ?" "ਭੇਜ ਦੀਂ ਫਿਰ। ਮੁੰਡਾ ਨਾਲ ਜਾ ਕੇ 10-12 ਦੁਕਾਨਾਂ ਦੱਸ ਆਊਗਾ, ਫਿਰ ਵਧਾ ਦਿਆਂਗੇ। ਮਹੀਨੇ ਦਾ 200 ਦਿਆਂਗੇ, ਬਹੁਤ ਐ ਇਹਨੂੰ, 200 ਮੁੱਕਦਾ ਨਹੀਂ ਗਾ।" ਇੰਨੇ ਨੂੰ ਚਾਹ ਦੇ 3 ਗਿਲਾਸ ਆ ਚੁੱਕੇ ਸਨ। ਚਾਹ ਪੀ ਕੇ ਉਹ ਭਗਤ ਰਾਮ ਦਿਓਂ ਤੁਰ ਪਏ ਸੀਗੇ। ਸੁਰੇਸ਼ ਸੂਰਜ ਚੜ੍ਹਨ ਤੋਂ ਪਹਿਲਾਂ ਸਾਈਕਲ ਉੱਤੇ ਆਲਾ ਸਿੰਘ ਵਾਲੇ ਪਹੁੰਚ ਜਾਂਦਾ। ਬੱਸ ਦਾ ਕੋਈ ਵਸਾਹ ਨਹੀਂ ਸੀਗਾ। ਕਦੇ ਲੇਟ ਆਉਂਦੀ ਤਾਂ ਉਹ ਰਜ਼ੀਆ ਤੋਂ ਬਰੈੱਡ ਚੱਕਣ ਲਈ ਪਛੜ ਜਾਂਦਾ ਸੀਗਾ। ਭਗਤ ਰਾਮ ਦਾ ਮੁੰਡਾ ਅੱਖਾਂ ਕੱਢਦਾ। ਨਾਲੇ ਦੁਕਾਨਾਂ ਉੱਤੇ ਜਾਣ ਲਈ ਸਾਈਕਲ ਵੀ ਚਾਹੀਦਾ ਹੁੰਦਾ ਸੀਗਾ। ਸਾਰੀਆਂ ਦੁਕਾਨਾਂ ਨਿਬੇੜ ਕੇ ਉਹ ਕਿਸੇ ਦੁਕਾਨ 'ਤੇ ਚਾਹ ਪੀਂਦਾ, ਮਿੱਠੀ ਬਰੈੱਡ ਖਾ ਕੇ ਸਵੇਰ ਦਾ ਨਾਸ਼ਤਾ ਕਰ ਲੈਂਦਾ। ਇੰਨੇ ਨੂੰ ਕਾਲਜ ਜਾਣ ਦਾ ਵੇਲਾ ਹੋ ਜਾਂਦਾ। ਉਹ ਦਿਲਚਸਪੀ ਨਾਲ ਪੜ੍ਹ ਰਿਹਾ ਸੀ। ਆਰਟਸ ਦੇ ਸਬਜੈਕਟ ਉਹਨੂੰ ਸੁਖਾਲੇ ਲੱਗਦੇ, ਉਹ ਧਿਆਨ ਵੀ ਦਿੰਦਾ ਸੀਗਾ। ਬਰੈੱਡਾਂ ਦਾ ਕੰਮ ਕਰਦੇ ਨੂੰ ਉਹਨੂੰ 4 ਮਹੀਨੇ ਹੋ ਚੁੱਕੇ ਸਨ। ਗੂੜ੍ਹਾ ਸਿਆਲ ਉਤਰ ਆਇਆ ਸੀਗਾ, ਪਰ ਉਹ ਪਾਲੇ ਦੀ ਪਰਵਾਹ ਨਾ ਕਰਦਾ। ਉਸੇ ਲਗਨ ਨਾਲ ਸਦੇਹਾਂ ਸਵੇਰੇ ਉੱਠਦਾ, ਆਪਣੇ ਪਾਣੀ ਗਰਮ ਕਰਦਾ ਸੀਗਾ, ਨਹਾ ਲੈਂਦਾ ਸੀਗਾ, ਆਪੇ ਚਾਹ ਬਣਾਉਂਦਾ ਤੇ ਪਹਿਲਾਂ ਵਾਂਗ ਹੀ ਤਿਆਰ ਹੋ ਕੇ ਆਲਾ ਸਿੰਘ ਵਾਲੇ ਚਲਿਆ ਜਾਂਦਾ। ਇੱਕ ਸਮੈਲੀ ਜਿਹੀ ਗਰਮ ਮੋਟੀ ਚਾਦਰ ਉਹਦੇ ਪਿੰਡੇ ਨੂੰ ਨਿੱਘ ਦਿੰਦੀ ਅਤੇ ਉਹ ਕਕਰੀਲੀ ਹਵਾ ਤੋਂ ਬਚਿਆ ਰਹਿੰਦਾ ਸੀਗਾ। ਜਿਹੜਾ 200 ਰੁਪਈਆ ਉਹ ਰਜ਼ੀਆ ਵੱਲੋਂ ਮਿਲਦਾ ਸੀ ਉਹਨੂੰ, ਉਹਦੇ ਵਿੱਚੋਂ ਉਹ 80-90 ਰੁਪਈਏ ਹੀ ਖਰਚ ਕਰਦਾ ਸੀਗਾ।
ਬਾਕੀ ਪੈਸਾ ਮਾਂ ਨੂੰ ਫੜਾ ਦਿੰਦਾ। ਏਦਾਂ ਸੀਤਾ ਕੋਲ ਉਹਦਾ 400-500 ਰੁਪਈਆ ਜਮ੍ਹਾਂ ਹੋ ਚੁੱਕਿਆ ਸੀਗਾ। ਸੀਤਾ ਉਹਨੂੰ ਤਰਸੇਮ ਤੋਂ ਚੋਰੀਓਂ ਕੁਝ ਪੈਸੇ ਆਪਣੇ ਵੱਲੋਂ ਦੇ ਦਿੰਦੀ ਸੀਗੀ। ਫਿਰ ਵੀ ਪੁੱਤ ਸੀਗਾ, ਮਾਂ ਦਾ ਕਾਲਜਾ ਮੱਚਦਾ ਸੀਗਾ। ਉਹਨੂੰ ਮੁੰਡੇ ਉੱਤੇ ਤਰਸ ਆਉਂਦਾ ਕਿ ਉਹ ਇੰਨੀ ਠੰਡ ਵਿੱਚ ਸਦੇਹਾਂ ਉੱਠ ਕੇ ਸ਼ਹਿਰ ਜਾਂਦਾ ਏ। ਜੇ ਉਹਨੂੰ ਠੰਡ ਲੱਗ ਗਈ ਤਾਂ ਉਹ ਮੰਜੇ ਉੱਤੇ ਪਿਆ ਰਹੇਗਾ। ਜਿੰਨੇ ਕਮਾਉਂਦਾ ਏ, ਉਦੋਂ ਵੱਧ ਡਾਕਟਰ ਦੀਆਂ ਦਵਾਈਆਂ ਉੱਤੇ ਲੱਗ ਜਾਣਗੇ। ਕਿੰਨਾ ਔਖਾ ਹੁੰਦਾ ਆ। ਖੂਹ ਵਿੱਚ ਪੈ ਗਈਆਂ ਪੜ੍ਹਾਈਆਂ, ਮੁੰਡੇ ਦਾ ਨਾਸ ਮਾਰਿਆ ਪਿਆ ਏ। ਅੰਦਰੋਂ ਤਾਂ ਤਰਸੇਮ ਵੀ ਹੁਣ ਢਲ ਗਿਆ ਸੀਗਾ। ਉਹ ਵੀ ਮਹਿਸੂਸ ਕਰਦਾ, ਉਹਨੂੰ ਲੱਗਦਾ ਕਿ ਸੁਰੇਸ਼ ਹੁਣ ਅਸਲੀ ਰਾਹ ਉੱਤੇ ਆ ਗਿਆ ਹੈ। ਮਹੀਨਾ ਖ਼ਤਮ ਹੋਣ 'ਤੇ ਉਹਨੇ ਇੱਕ ਦਿਨ ਆਥਣੇ ਜਿਹੇ ਸੁਰੇਸ਼ ਨੂੰ ਪੁੱਛਿਆ, "ਹੁਣ ਤਾਂ ਪਤਾ ਲੱਗ ਗਿਆ ਕਿ ਪੈਸਾ ਕੀ ਹੁੰਦਾ ਆ, ਇਹ ਕਿਵੇਂ ਬਣਦਾ ਏ?" ਸੁਰੇਸ਼ ਮੁਸਕਰਾ ਰਿਹਾ ਸੀਗਾ। "ਤੇਰੀ ਪੜ੍ਹਾਈ ਕਿਵੇਂ ਚੱਲਦੀ ਐ?" "ਦਸੰਬਰ ਟੈਸਟ ਵਿੱਚ ਮੈਂ ਸਾਰੇ ਸਬਜੈਕਟਾਂ 'ਚੋਂ ਪਾਸ ਆਂ।" ਮੁੰਡੇ ਨੇ ਹੁੱਬ ਕੇ ਜਵਾਬ ਦਿੱਤਾ। "ਹੁਣ ਫਿਰ ਬਰੈਡਾਂ ਦਾ ਕੰਮ ਬੰਦ ਕਰ ਦੇ।" "ਕਿਉਂ ਪਾਪਾ?" "ਬੱਸ ਤੈਨੂੰ ਦੱਸਣਾ ਹੀ ਸੀ ਕਿ ਪੈਸਾ ਕੀ ਹੁੰਦਾ। ਪੇਪਰਾਂ ਦੀ ਫੀਸ ਜਿਹੜੀ ਜਾਣੀ ਐ, ਉਹ ਵੀ ਮੈਂ ਆਪ ਭਰੂੰਗਾ।" "ਕਿਉਂ? ਤੇਰੇ ਕੋਲ ਕਿੱਥੋਂ ਆ ਗਏ ਪੈਸੇ?" "ਮਾਂ ਕੋਲ ਮੇਰੇ ਪੈਸੇ ਜਮ੍ਹਾਂ ਨੇ।" ਸੁਰੇਸ਼ ਦੀਆਂ ਗੱਲਾਂ ਸੁਣ ਕੇ ਤਰਸੇਮ ਅੰਦਰੋਂ ਗਦਗਦ ਸੀਗਾ। ਬੋਲਿਆ ਨਹੀਂ, "ਉਹ ਪੈਸੇ ਰੱਖ ਤੂੰ, ਫੀਸ ਮੈਥੋਂ ਲੈ ਜਾ।" ਸੁਰੇਸ਼ ਨੇ ਪ੍ਰੈਪ ਚੰਗੇ ਨੰਬਰਾਂ ਵਿੱਚ ਪਾਸ ਕਰ ਲਈ। ਸੈਕੰਡ ਡਿਵੀਜ਼ਨ ਤਾਂ ਨਹੀਂ ਬਣੀ, ਪਰ ਵਾਹਵਾ ਨੰਬਰ ਆ ਗਏ ਸਨ। ਤਰਸੇਮ ਖੁਸ਼ ਸੀਗਾ ਕਿ ਚਲੋ ਹੁਣ ਅੱਗੇ ਤਾਂ ਤੁਰਿਆ ਹੈ ਨਾ। ਸੁਰੇਸ਼ ਨੇ ਬੀ.ਏ. ਦਾ ਪਹਿਲਾ ਭਾਗ ਫਸਟ ਡਿਵੀਜ਼ਨ ਵਿੱਚ ਪਾਸ ਕੀਤਾ। ਹੁਣ ਉਹ ਸਾਈਕਲ ਉੱਤੇ ਨਹੀਂ ਜਾਂਦਾ ਸੀ, ਬੱਸ 'ਤੇ ਜਾਂਦਾ। ਬੀ.ਏ. ਵਿੱਚ ਦਾਖ਼ਲਾ ਲੈ ਕੇ ਉਹਨੇ ਸਾਈਕਲ ਛੱਡ ਦਿੱਤਾ ਸੀਗਾ। ਸੰਕੋਚ ਨਾਲ ਖ਼ਰਚ ਕਰਦਾ। ਉਹਨੂੰ ਮਹਿੰਗੇ ਕੱਪੜੇ ਪਹਿਨਣ ਦਾ ਬਹੁਤਾ ਸ਼ੌਕ ਨਹੀਂ ਸੀ, ਨਾ ਹੀ ਦੁਕਾਨਾਂ ਉੱਤੇ ਖਾਣ-ਪੀਣ ਦਾ ਕੋਈ ਲਾਲਚ ਸੀਗਾ। ਸਾਊ ਬਣ ਕੇ ਰਹਿੰਦਾ ਸੀਗਾ। ਕਾਲਜ ਤੋਂ ਬਾਅਦ ਸਿੱਧਾ ਪਿੰਡ ਆਉਂਦਾ ਸੀਗਾ। ਗ਼ਲਤ ਮੁੰਡਿਆਂ ਨਾਲ ਉੱਠਣ-ਬੈਠਣ ਨਹੀਂ ਸੀਗਾ। ਉਹਨੇ ਬੀ.ਏ. ਫਾਈਨਲ ਤੱਕ ਕੋਈ ਟਿਊਸ਼ਨ ਨਹੀਂ ਰੱਖੀ। ਅੰਗਰੇਜ਼ੀ ਉਹਨੂੰ ਤਰਸੇਮ ਪੜ੍ਹਾਉਂਦਾ ਰਹਿੰਦਾ ਸੀਗਾ। ਬਾਕੀ ਵਿਸ਼ਿਆਂ ਦੀਆਂ ਕਿਤਾਬਾਂ ਪੰਜਾਬੀ ਵਿੱਚ ਸਨ। ਉਹਨਾਂ ਕਿਤਾਬਾਂ ਨੂੰ ਤਰਸੇਮ ਆਪ ਵੀ ਪੜ੍ਹਦਾ ਤੇ ਸੁਰੇਸ਼ ਨੂੰ ਵੀ ਸਮਝਾਉਣ ਬੈਠ ਜਾਂਦਾ। ਗਾਈਡਾਂ ਵੀ ਸੁਰੇਸ਼ ਦਾ ਵੱਡਾ ਸਹਾਰਾ ਸਨ। ਬੀ.ਏ. ਫਾਈਨਲ ਵਿੱਚ ਵੀ ਸੁਰੇਸ਼ ਦੀ ਫਸਟ ਡਿਵੀਜ਼ਨ ਆਈ ਸੀਗੀ।